ਉਹ ਨਹੀਂ ਢਾਉਣਾ ਯਾਰ, ਨਹੀਂ ਢਾਉਣਾ ਯਾਰ, ਨਹੀਂ ਢਾਉਣਾ।
ਉਹ ਛੱਡ ਦੋ ਯਾਰ, ਕੰਮ ਨਹੀਂ ਹੋਇਆ ਯਾਰ। ਉਹ ਤੂੰ ਛੱਡ, ਮੈਂ ਭੰਨੂ ਭੰਨੂ ਮੈਂ ਇਹਨੂੰ।
ਉਹ ਨਹੀਂ ਢਾਉਣਾ ਯਾਰ, ਨਹੀਂ ਢਾਉਣਾ ਜਦੋਂ ਕਮਾਲ ਆ ਤੇਰੇ ਵਾਲੀ।
ਓਏ ਕੰਮ ਹੀ ਨਹੀਂ ਹੋਇਆ ਜਦੋਂ ਇਹਨਾਂ ਦਾ। ਸਾਰੀ ਸਰਕਾਰ ਹੀ ਫੁੱਦੂ ਆ।
ਲੈ ਵੀ ਮਿੱਤਰੋ, ਗੱਲ ਹੋ ਗਈ, ਕਹਿੰਦੇ ਭੰਨ ਸੁੱਟੀਆਂ ਸੁਹਾਗ ਦੀਆਂ ਚੂੜੀਆਂ, ਜਿਨ੍ਹਾਂ ਨੂੰ ਪੈ ਗਏ ਯਾਰ ਪਿੱਟਣੇ, ਆਪਦੇ ਯਾਰ ਪਿੱਟਣੇ ਪੈ ਗਏ, ਨੀਂਹ ਪੱਥਰ ਢਾਹ ਦਿੱਤਾ ਗਿਆ। ਤੁਹਾਨੂੰ ਲੋਕ ਕਹਿੰਦੇ ਕੀ ਆ, ਕੀ ਕਹਿੰਦੇ ਆ ਲੋਕ?
ਲੋਕ ਸਾਨੂੰ ਕੀ ਕਹਿਣਾ, ਲੋਕ ਗਲੀ 'ਚ ਜਾਂਦੇ ਨੂੰ ਕਹਿਣਗੇ ਹਿੜੀ ਹਿੜੀ ਆ ਬਦਲਾ ਬਦਲਾ ਨਹੀਂ ਪੱਥਰ ਐ ਕਰਦੇ ਆ।
ਹੂੰ ਹਾਂ, ਇਹ ਕਹਿੰਦੇ ਆ।
ਹੋਰ
ਲਓ ਜੀ, ਇਹ ਗੱਲ ਕਹੀ ਜਾਂਦੀ ਆ ਜਦੋਂ ਇਹ ਹੂੰ ਓ ਹੋ ਹੋ ਵੇ ਸਰ ਗੱਲ, ਇੱਕ ਮਿੰਟ ਇੱਕ ਮਿੰਟ, ਰੋਕੋ ਰੋਕੋ, ਨਹੀਂ ਨਹੀਂ ਰੋਕੋ, ਹੁਣ ਤਾਂ ਢਹਿ ਗਿਆ ਜੀ, ਢਹਿ ਗਿਆ, ਢਹਿ ਗਿਆ।
ਉਹ ਹੋਰ ਸਾਡੇ ਯਾਰ ਬਈ ਯਾਰ ਕੁੱਤੇ ਮੂੰਹ ਦੇ ਜਾਂਦੇ ਸਾਡੇ ਨੀਂਹ ਪੱਥਰਾਂ ਤੇ ਵੀ।
ਨੀਂਹ ਪੱਥਰ ਆਖਰਕਾਰ ਢਾਹ ਦਿੱਤਾ ਗਿਆ। ਕੀ ਹੋਇਆ? ਇਹ ਕਦੇ ਵੀ ਪਿਛਲੇ ਪਝੱਤਰ ਸਾਲਾਂ 'ਚ ਨਹੀਂ ਹੋਇਆ ਸੀ। ਜੇ ਢਾਏ ਸੀ ਕਦੇ ਨੀਂਹ ਪੱਥਰ ਤਾਂ ਲੋਕਾਂ ਨੇ ਗੁੱਸੇ 'ਚ ਆ ਕੇ ਢਾਏ ਸੀ, ਪਰ ਮੌਜੂਦਾ ਮੌਜੂਦਾ ਲੀਡਰਾਂ ਦੇ ਵੱਲੋਂ ਇਹ ਕੰਮ ਆ ਜਿਹੜਾ ਕੀਤਾ ਗਿਆ। ਸਰ, ਕਿਉਂ ਨੀਂਹ ਪੱਥਰ ਢਾਹ ਦਿੱਤਾ ਗਿਆ? ਤੁਹਾਡੇ ਭਾਪੇ ਨੇ ਕਿਹਾ ਸੀ ਜੀ।
ਪਾਪੇ ਨੇ ਕਿਹਾ ਸੀਗਾ ਓਏ ਹੁਣ ਤਾਂ ਹੁਣ ਹੁਣ ਤਾਂ ਕਰਤਾ ਖਲਾ, ਹੁਣ ਜਦੋਂ ਖਿਲਾਰਤਾ
ਛੱਡ ਦਿਓ, ਛੱਡ ਦਿਓ ਹੁਣ ਤਾਂ, ਹੁਣ ਤਾਂ ਛੱਡ ਦਿਓ, ਕੋਈ ਗੱਲ ਨਹੀਂ, ਛੱਡ ਦਿਓ, ਛੱਡ ਦਿਓ। ਵੇਖੋ ਨਾਲ ਜਿਹੜੀ ਆਖਰਕਾਰ ਉਹ ਬੰਦੇ ਸੀ ਪਾਰਟੀ ਦੇ, ਉਹ ਵੀ ਕਿਤੇ ਨਾ ਕਿਤੇ ਨਾਲ ਸੀ। ਕਿਉਂ ਢਾਹ ਦਿੱਤਾ ਗਿਆ ਤੁਹਾਡੇ ਭਾਪੇ ਨੇ ਨੀਂਹ ਪੱਥਰ ਜੀ?
ਬਈ ਸਾਡਾ ਪਾਪਾ ਹੁਣ ਗਿਆ, ਪਾਪੇ ਨੂੰ ਜਿਤਾਇਆ ਸੀ ਬਈ ਲੋਕਾਂ ਨੇ, ਠੀਕ ਹੈ, ਵੋਟਾਂ ਪਾ ਕੇ ਪੂਰਾ ਮਸ਼ਹੂਰ ਕੀਤਾ ਸੀ, ਠੀਕ ਹੈ।
ਹੂੰ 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 ਹੂੰ
ਬਸ ਸਾਡਾ ਜਦੋਂ ਪਾਪੇ ਦੀ ਗੱਲ ਕੋਈ ਸੁਣਦਾ ਹੀ ਨਹੀਂ ਪਈ, ਸਰਕਾਰ ਨਹੀਂ ਸੁਣਦੀ ਪਈ ਗੱਲ, ਲੋਕ ਕੋਈ ਕੋਈ ਨਹੀਂ ਸੁਣਦਾ ਬਈ।
ਨਹੀਂ, ਅਫਸਰ ਅਫਸਰ ਨਹੀਂ ਗੱਲ ਸੁਣਦੇ ਤੁਹਾਡੇ ਭਾਪੇ ਦੀ?
ਆਹ ਭੰਨ ਗਿਆ, ਉਹ ਖਿਲਾਰ ਕੇ ਰੱਖਤਾ ਮੈਂ ਤਾਂ,
ਲਓ ਜੀ, ਨੀਂਹ ਪੱਥਰ ਖਿਲਾਰਿਆ ਗਿਆ। ਐਲਐਮਏ ਸਾਹਿਬ ਦੇ ਜਿਹੜੇ ਇਹ ਬੇਟੇ ਨੇ, ਇਹਨਾਂ ਨੇ ਦੱਸਿਆ ਕਿ ਸਾਡੀ ਕੋਈ ਗੱਲ ਅਫਸਰ ਨਹੀਂ ਸੁਣਦਾ। ਗੱਲ ਸੁਣਾਉਣਾ ਨਾ ਚਾਹੀਦਾ, ਅਫਸਰ ਸੁਣਦੇ ਆ ਗੱਲ ਯਾਰ।
ਕੋਈ ਨਹੀਂ ਸੁਣਦਾ ਬਈ। ਅਸੀਂ ਤਾਂ ਮੱਥਾ ਮਾਰ ਲਿਆ, ਠੀਕ ਹੈ, ਮੇਰੇ ਬਾਪੂ ਨੇ ਵੀ ਮੱਥਾ ਮਾਰ ਲਿਆ, ਸਾਡਾ ਹੱਲ ਨਹੀਂ ਹੋਇਆ, ਠੀਕ ਹੈ।
ਹੂੰ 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 ਹੂੰ
ਮੇਰਾ ਪਾਪਾ ਕਹਿੰਦਾ ਕਹਿੰਦਾ ਵੀ ਬਸ ਅੱਜ ਬਸ ਖਤਮ ਕਰ ਦੇਣਾ ਸਾਰਾ ਕੁਝ ਆਪਾਂ, ਠੀਕ ਹੈ।
ਹੂੰ ਅੱਛਾ ਅੱਛਾ, ਇਹ ਕੀ ਕਹਿੰਦੇ ਆ ਲੋਕ?
ਲੋਕ ਸਾਨੂੰ ਤਾਨਾ ਮਾਰਦੇ ਯਾਰ ਬਈ ਵੀ ਕੰਮ ਨਹੀਂ ਕਰਦੇ ਤੁਸੀਂ।
ਅੱਛਾ, ਜਿਹੜਾ ਇਹ ਰੱਖਿਆ ਗਿਆ ਸੀ ਨੀਂਹ ਪੱਥਰ, ਇਸੇ ਚੀਜ਼ ਨੂੰ ਲੈ ਕੇ ਰੱਖਿਆ ਗਿਆ ਸੀ ਵੀ ਜਿਹੜਾ ਇਹ ਗੰਦਾ ਨਾਲਾ ਗਾ ਇਹਨੂੰ ਬਿਲਕੁਲ ਸਾਫ਼ ਕਰ ਦਿੱਤਾ ਜਾਊਗਾ, ਇਹੀ ਗੱਲ ਹੋਈ ਸੀ?
ਇਹੀ ਗੱਲ ਹੋਈ ਸੀ ਵੀ ਚੰਗੀ ਤਰ੍ਹਾਂ ਸਾਫ਼ ਕਰਕੇ ਲੋਕਾਂ ਨੂੰ ਵਧੀਆ ਪਾਣੀ ਦਿੱਤਾ ਜਾਊਗਾ, ਪਰ ਹਜੇ ਤੱਕ ਉਵੇਂ ਹੀ ਪਾਣੀ ਪੈ ਰਿਹਾ ਸਤਲੁਜ
ਹੂੰ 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 ਵੀ ਜਿਹੜੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਉਹਨਾਂ ਦਾ ਪਾਣੀ ਇਹ ਚ ਨਹੀਂ ਪਊਗਾ।
ਬਾਈ। ਨਹੀਂ ਹੁਣ ਹੁਣ ਪੈਂਦਾ, ਅਸੀਂ ਪਹਿਲਾਂ ਹੀ ਸੋਚਿਆ ਸੀ ਵੀ ਇਹ ਹਟਾ ਦਾਂਗੇ, ਪਰ ਉਹਨਾਂ ਦੇ ਬਈ ਪਹੁੰਚ ਬਹੁਤ ਆ, ਅਸੀਂ ਕਾਹਦੇ ਐਮ ਐਲ ਏ ਆ ਯਾਰ ਬਈ।
ਹੂੰ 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 ਲਓ ਜੀ, ਵੇਖੋ, ਐਲਐਮਏ ਸਾਹਿਬ ਨੇ ਇਹ ਗੱਲ ਕਹੀ ਆ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਵੀ ਸਾਡਾ ਕੀ ਵਜੂਦ ਰਹਿ ਗਿਆ। ਵੱਡੇ ਧਨਾੜ ਬੰਦਿਆਂ ਦਾ ਜਿਹੜਾ ਗੰਦੇ ਨਾਲੇ ਦੇ ਵਿੱਚ ਪਾਣੀ ਪੈਂਦਾਗਾ ਵੱਡੇ ਸ਼ਹਿਰ ਦੇ ਵਿੱਚ, ਤੁਸੀਂ ਸਾਰੇ ਜਾਣਦੇ ਹੋ ਬੁੱਢੇ ਨਾਲੇ ਨੂੰ, ਠੀਕ ਆ। ਕੋਸ਼ਿਸ਼ ਕੀਤੀ ਗਈ ਸੀ, ਹਰ ਵਾਰ ਇਹ ਲਾਰਾ ਲਾਇਆ ਗਿਆ ਕਿ ਇਹਨੂੰ ਸਾਫ਼ ਕਰ ਦਿੱਤਾ ਜਾਊ, ਕਿਉਂਕਿ ਬਹੁਤ ਵੱਡਾ ਉਹਦਾ ਨੁਕਸਾਨ ਆ। ਜਿੰਨਾ ਵੀ ਉੱਥੋਂ ਫੈਕਟਰੀਆਂ ਦਾ ਪਾਣੀ ਉਸ ਨਾਲੇ ਦੇ ਵਿੱਚ ਕਿਤੇ ਨਾ ਕਿਤੇ ਆ ਕੇ ਪੈਂਦਾ, ਉਹ ਸਾਡੇ ਇੱਧਰ ਬਠਿੰਡਾ, ਫਰੀਦਕੋਟ, ਇੱਧਰ ਮਾਲਵੇ ਦੇ ਵੱਲ ਆਉਂਦਾ, ਅੱਗੇ ਰਾਜਸਥਾਨ ਨੂੰ ਜਾਂਦਾ, ਜਿੱਥੇ ਅਸੀਂ ਸਾਡੇ ਇਸ ਏਰੀਏ ਦੇ ਲੋਕ ਆ ਜਿਹੜੇ ਉਹ ਕੈਂਸਰ ਦਾ ਮਰੀਜ਼ ਹੋ ਰਹੇ ਨੇ, ਟੀਬੀ ਦਾ ਮਰੀਜ਼ ਹੋ ਰਹੇ ਨੇ, ਠੀਕ ਆ। ਕਿੰਨੇ ਛੋਟੇ ਛੋਟੇ ਬੱਚਿਆਂ ਦੇ ਬਾਪ ਚਲੇ ਗਏ, ਭੈਣਾਂ ਦੇ ਭਰਾ ਚਲੇ ਗਏ, ਮਾਵਾਂ ਦੇ ਪੁੱਤ ਚਲੇ ਗਏ। ਜਿਵੇਂ ਚਿੱਟਾ ਅੱਜ ਇੰਨਾ ਫੈਲਿਆ ਹੋਇਆ, ਚਿੱਟਾ ਸਾਬਤ ਹੋਇਆ ਸਾਡੀ ਜ਼ਿੰਦਗੀ ਨੂੰ ਖਤਮ ਕਰਨ ਦੇ ਵਾਸਤੇ, ਉਸੇ ਤਰ੍ਹਾਂ ਇਹ ਗੰਦੇ ਬੁੱਢੇ ਨਾਲੇ ਦਾ ਪਾਣੀ ਆ ਜਿਹੜਾ ਜ਼ਿੰਦਗੀਆਂ ਨੂੰ, ਜਿਹੜੀਆਂ ਕੀਮਤੀ ਜ਼ਿੰਦਗੀਆਂ ਨੇ ਸਾਡੀਆਂ, ਉਹਨਾਂ ਨੂੰ ਹੌਲੀ ਹੌਲੀ ਇੱਕ ਘੁਣ ਦੇ ਵਾਂਗ ਖਾਂਦਾ ਜਾ ਰਿਹਾ। ਤੇ ਇਹ ਮੌਜੂਦਾ ਉੱਥੋਂ ਦੇ ਲੀਡਰ ਸੀਗੇ ਇਸ ਵਾਰ ਦੀ ਜਿਹੜੀ ਸਰਕਾਰ ਦੇ ਅੰਦਰ, ਪਰ ਨੀਂਹ ਪੱਥਰ ਢਾਹ ਦਿੱਤਾ ਗਿਆ, ਕਿਉਂਕਿ ਲੋਕਾਂ ਨੂੰ ਕੀ ਕਿਹਾ ਗਿਆ ਸੀ, ਬਹੁਤ ਸਾਰੀਆਂ ਉਮੀਦਾਂ, ਬਹੁਤ ਸਾਰੀਆਂ ਆਸਾਂ ਸੀ ਕਿ ਇਹ ਆਖਰਕਾਰ ਨਵੇਂ ਆਏ ਨੇ, ਇਹ ਬੰਦ ਕਰ ਦਿੱਤਾ ਜਾਊਗਾ ਗੰਦੇ ਨਾਲੇ ਦੇ ਵਿੱਚ ਪੈਂਦਾ ਜਿਹੜਾ ਫੈਕਟਰੀਆਂ ਦਾ ਪਾਣੀ ਆ। ਪਰ ਕਹਿੰਦੇ ਹੁੰਦੇ ਆ, ਉਹ ਗੱਲ ਜਿਹੜੀ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਕਹੀ ਆ, ਉਹੀ ਗੱਲ ਅੱਜ ਇਸ ਮੈਂ ਕਹਿੰਦਾ ਸਿਆਸਤ ਦੇ ਵਿੱਚ ਆਓ ਜ਼ਰੂਰ, ਪਰ ਜਦੋਂ ਸਿਆਸਤ ਦਾ ਘਾਣ ਹੁੰਦਾ ਉਦੋਂ ਇਦਾਂ ਦੇ ਲੀਡਰ, ਇਦਾਂ ਦੇ ਪਰਿਵਾਰ ਚਾਹੀਦੇ ਆ ਜਿਹੜੇ ਹੱਕ ਸੱਚ ਦੀ ਕਿਤੇ ਨਾ ਕਿਤੇ ਆ ਕੇ ਗੱਲ ਕਰਨ। ਇਹ ਉਹੀ ਗੱਲ ਇੱਥੇ ਹੋ ਗਈ ਹੈ ਕਿ ਭੰਨ ਸੁੱਟੀਆਂ ਸੁਹਾਗ ਦੀਆਂ ਚੂੜੀਆਂ, ਜਿਨ੍ਹਾਂ ਨੂੰ ਪੈ ਗਏ ਯਾਰ ਪਿੱਟਣੇ। ਤੁਸੀਂ ਆਪਣੇ ਯਾਰ ਨੂੰ, ਮੁਖੀ ਨੂੰ, ਪੰਜਾਬ ਦੇ ਨੂੰ ਪਿੱਟਣ ਲੱਗ ਕਿਉਂ ਵੀ ਕੰਮ ਨਹੀਂ ਕੀਤੇ?
ਬਈ ਮੈਂ ਤੂੰ ਸਾਨੂੰ ਐ ਪੁੱਛ ਵੀ ਸਰਕਾਰ ਕਿਹੜੀ ਸਰਕਾਰ ਚ ਆ ਤੂੰ?
ਹੂੰ ਕਿਹੜੀ? ਦੇਖੋ ਆਪਣੇ ਆਪ ਕੁਐਸਚਨ ਕਹਿ ਰਹੇ ਨੇ ਕਿ ਸਾਨੂੰ ਇਹ ਪਿੱਛੋਂ ਤੁਸੀਂ ਕਿਹੜੀ ਸਰਕਾਰ 'ਚ, ਕਿਹੜੀ ਸਰਕਾਰ 'ਚ?
ਵੀ ਕਿਹੜੀ ਸਰਕਾਰ ਚ ਆ? ਅਸੀਂ ਫੁੱਦੂ ਸਰਕਾਰ ਚ ਆ।
ਫੁੱਦੂ ਸਰਕਾਰ 'ਚ ਕਿਉਂ ਆ, ਕਿਉਂ ਇੰਨੇ ਖਪਾ ਹੋਏ ਹੋ ਤੁਸੀਂ?
ਬਾਈ ਮੇਰੀ ਗੱਲ ਸੁਣੋ ਧਿਆਨ ਨਾਲ ਪੂਰੀ, ਠੀਕ ਹੈ?
ਹੂੰ ਹੂੰ ਜੀ ਜੀ
ਮੈਂ ਮੈਂ ਸੋਚਿਆ ਸੀ ਬਾਪੂ ਨੂੰ ਖੜਾ ਕਰਾਂਗੇ ਤਾਂ ਤਰੱਕੀ ਹੋਊਗੀ, ਨਾਂ ਰੋਸ਼ਨ ਹੋਊਗਾ ਸਾਡਾ।
ਹੂੰ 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 ਵੀ ਨੌਜਵਾਨੀ ਸੀ, ਤੁਸੀਂ ਅੱਗੇ ਲੱਗੇ।
ਮਿੱਟੀ 'ਚ, ਹਾਂ, ਸਾਡੀ ਮਿੱਟੀ 'ਚ ਰੋਲਤੀ ਜਵਾਨੀ, ਠੀਕ ਹੈ?
ਹੂੰ
ਪਾਣੀ ਜਿਹੜਾ ਜਾਂਦਾ ਸੀ ਸਤਲੁਜ 'ਚ ਸਿੱਧਾ ਬਠਿੰਡਿਆਂ 'ਚ, ਆਪਣੇ ਏਰੀਏ 'ਚ ਫਿਰਨਾ ਸੀ ਪਾਣੀ ਸਾਰਾ, ਠੀਕ ਹੈ?
ਹੂੰ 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 ਹੂੰ
ਅਸੀਂ ਸੋਚਦੇ ਹਾਂ ਲੋਕਾਂ ਵਾਸਤੇ।
ਹੂੰ
ਅੱਜ ਤਾਂ ਹੋਰ ਵੀ ਸਾਡੇ ਕੰਮ ਇਹੋ ਜਿਹੇ ਪਏ ਆ ਜਿਹੜੇ ਸਾਰੇ ਰੋਕੇ ਹੋਏ ਤਰਨਾਟ ਬੰਦਿਆਂ ਨੇ।
ਹੂੰ ਨਹੀਂ, ਕਿਤੇ ਕਿਤੇ ਕੀ ਗੱਲ ਵੀ ਤੁਸੀਂ ਪਛਤਾ ਰਹੇ ਹੋ ਐਲਐਮਏ ਬਣ ਕੇ, ਇਸ ਸਰਕਾਰ 'ਚ ਲੀਡਰ ਬਣ ਕੇ ਤੁਸੀਂ ਪਛਤਾ ਰਹੇ ਹੋ?
ਅਸੀਂ ਕਾਹਦੇ ਯਾਰ ਐਮਐਲਏ ਬਈ ਯਾਰ?
ਉਹ ਤਾਂ ਲੋਕ ਤਾਂ ਕਹਿੰਦੇ ਵੀ ਸਾਨੂੰ ਕੁਰਸੀ ਮਿਲੇ ਤੇ ਅਸੀਂ ਐਂ ਕਰ ਦਈਏ, ਇਹ ਕਰ ਦਈਏ। ਇਮਾਨਦਾਰੀ ਦੀਆਂ ਗੱਲਾਂ ਹੁੰਦੀਆਂ, ਬਦਲਾਅ ਦੀਆਂ ਗੱਲਾਂ ਹੁੰਦੀਆਂ, ਕੋਈ ਆਇਆ ਨਹੀਂ ਬਦਲਾਅ।
ਅਸੀਂ ਬਈ ਅਸੀਂ ਬਈ ਗਲੀਆਂ ਜੋਗੇ ਰਹਿ ਗਏ, ਠੀਕ ਹੈ?
ਹੂੰ
ਅਸੀਂ ਤਾਂ ਸੜਿਆ ਹੋਇਆ ਜਿਹੜਾ ਜਮਾਂ ਐ ਘਟੀਆ ਇਨਸਾਨ ਨਹੀਂ ਹੁੰਦਾ, ਉਹਦੇ ਨਾਲੋਂ ਵੀ ਅਸੀਂ ਗਏ ਗੁਜ਼ਰੇ ਹੋ ਗਏ।
ਹੂੰ ਹੂੰ
ਸਾਨੂੰ ਬਿਨਾਂ ਪੁੱਛੇ ਕਿਸੇ ਪਾਸੇ ਜਾਇਆ ਜਾਇਆ ਨਹੀਂ ਜਾਂਦਾ ਸਾਡੇ ਤੋਂ।
ਹੂੰ
ਸਾਡੀਆਂ ਸਾਰੀਆਂ ਤਾਂ ਸਾਰਾ ਕੁਝ ਤਾਂ ਖੋਹ ਲਿਆ ਬਈ ਸਾਡਾ ਯਾਰ, ਪਾਵਰ ਹੀ ਖੋਲੀ ਸਾਡੀ।
ਪਾਵਰ ਪਾਵਰ ਨਹੀਂ ਦਿੱਤੀ ਤੁਹਾਨੂੰ। ਹੂੰ
ਅਸੀਂ ਫਿਰ ਅਸੀਂ ਕਾਹਦੇ ਯਾਰ, ਫਿਰ ਉਹੀ ਗੱਲਾਂ
ਕਿਤੇ ਨਾ ਕਿਤੇ ਵੇਖੋ ਇਹ ਜ਼ਮੀਰ ਜਾਗੀ ਆ ਲੀਡਰ ਦੀ। ਮੈਂ ਇਹਨੂੰ ਇਹ ਨਹੀਂ ਕਹੂੰਗਾ ਵੀ ਇਹ ਵਿਰੋਧ ਹੋਇਆ, ਇਹ ਸਿਰਫ ਤੇ ਸਿਰਫ ਇਹ ਗੱਲ ਬਿਲਕੁਲ ਵੇਖਣ ਯੋਗ ਹੈ ਕਿ ਆਖਰਕਾਰ, ਕਿਉਂਕਿ ਤੁਸੀਂ ਦੇਖੋ ਕਿ ਬੁੱਢੇ ਨਾਲੇ ਦੇ ਉੱਪਰ ਹੋਣੀ ਇਕੱਠ ਹੋਇਆ ਸੀਗਾ, ਜਿੱਥੇ ਬਹੁਤ ਸਾਰੇ ਸਮਾਜਿਕ ਸੇਵਕ ਵੀਰ ਪਹੁੰਚੇ ਸੀ, ਜਿੱਥੇ ਪੰਜਾਬ ਦੇ ਉਹ ਲੋਕ ਪਹੁੰਚੇ ਸੀ ਜਿਨ੍ਹਾਂ ਨੂੰ ਇੱਕ ਹਮਦਰਦੀ ਦੀ ਲੋੜ ਸੀ, ਜਿਨ੍ਹਾਂ ਨੇ ਜਾਣਿਆ ਕਿ ਇਹ ਗੰਦਾ ਨਾਲੀ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਚਿੱਟੇ ਦੇ ਵਾਂਗ ਖਤਮ ਕਰ ਦੇਵੇਗਾ, ਠੀਕ ਆ। ਪਰ ਤੁਸੀਂ ਦੇਖੋ ਕਿਤੇ ਨਾ ਕਿਤੇ ਨੁਕਸਾਨ ਵੱਡਾ ਵੀ ਹੋਇਆ, ਪਰ ਅੱਜ ਨੀਂਹ ਪੱਥਰ ਢਹਿ ਗਏ ਨੇ, ਇਹ ਪਹਿਲੀ ਵਾਰ ਹੋਇਆ। ਹੁਣ ਇਹ ਨੀਂਹ ਪੱਥਰ ਤੁਸੀਂ ਢਾਹ ਦਿੱਤਾ ਗਿਆ, ਕਿ ਇਹ ਤੁਹਾਡੇ ਭਾਪੇ ਦੀ ਜਿਹੜੀ ਵੀਡੀਓ ਵਾਇਰਲ ਹੋਈ ਆ ਉਹਦੇ ਵਿੱਚ ਜਿਹੜਾ ਇਹ ਤੁਸੀਂ ਦੂਰੀਆ ਢਾਉਣਾ, ਇਹ ਕੁਛ ਰਹਿ ਗਿਆ ਸੀ ਹਿੱਸਾ?
ਆ ਉੱਥੋਂ ਚੱਕਿਆ, ਇੱਥੇ ਢੇਰ ਲੱਗਿਆ ਹੋਇਆ ਇਹਦਾ ਸਾਰਾ ਕਚਰਾ।
ਹੂੰ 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 ਹੂੰ
ਅਸੀਂ ਸਫਾਈ ਦੇ ਉਹ ਬਾਹਲੇ ਉਹ ਪਾਬੰਦ ਆ, ਠੀਕ ਹੈ?
ਹੂੰ ਹੂੰ ਹੂੰ
ਦੂਜੀ ਯਾਰ ਹੋਰ ਛੱਡ ਬਈ ਯਾਰ ਗੱਲ ਪੱਤਰਕਾਰਾ, ਅਸੀਂ ਆਪਦਾ ਰਿਵਾਲਵਰ ਦਾ ਨਾ ਲਾਇਸੈਂਸ ਬਣਾਉਣ ਤੋਂ ਹੀ ਕਮਲੇ ਹੋਏ ਫਿਰਦੇ ਆ।
ਹੂੰ ਹੂੰ
ਸਾਡੇ ਕੋਈ ਸੁਣਦੇ ਹੀ ਨਹੀਂ ਪਏ, ਗੱਲ ਹੀ ਨਹੀਂ ਕੋਈ ਸੁਣਦਾ ਪਿਆ।
ਹੂੰ ਹੂੰ ਹੂੰ
ਅਸੀਂ ਉਹ ਵੀ ਵਾਂਝੇ ਹੋਏ ਪਏ ਆ। ਸਾਡੀ ਇੰਨੀ ਪਹੁੰਚ ਹੈ ਨਹੀਂ, ਸਾਡੇ ਤੋਂ ਲਾਇਸੈਂਸ ਨਹੀਂ ਬਣਦਾ। ਪਹਿਲਾਂ ਦੱਸ,
ਲਾਇਸੈਂਸ ਨਹੀਂ ਬਣਦਾ ਪਿਆ। ਇੱਕ ਪਾਸੇ ਇਹ ਗੱਲਾਂ ਵੇਖੋ, ਪਰ ਇੱਕ ਪਾਸੇ ਵੇਖੋ ਵੱਡੀਆਂ ਵੱਡੀਆਂ ਸੜਕਾਂ, ਸੋਹਣੀਆਂ ਸੋਹਣੀਆਂ ਸੜਕਾਂ ਬਣਾ ਦਿੱਤੀਆਂ ਗਈਆਂ ਨੇ, ਠੀਕ ਆ। ਪਰ ਤੁਸੀਂ ਦੇਖੋ, ਤੁਹਾਨੂੰ ਨਹੀਂ ਲੱਗਦਾ ਵੀ ਜਿਹੜੇ ਹਿਸਾਬ ਨਾਲ ਤੁਸੀਂ ਉਮੀਦਾਂ ਜਗਾਈਆਂ ਸੀ ਲੋਕਾਂ ਦੀਆਂ ਆਸਾਂ ਤੇ ਲੋਕਾਂ ਨੂੰ ਇੱਕ ਵੱਡੀਆਂ ਆਸਾਂ ਸੀ, ਉਹ ਪੂਰੀਆਂ ਹੀ ਨਹੀਂ ਕਿਤੇ ਹੋ ਰਹੀਆਂ?
ਹੈਲੋ, ਓ ਯਾਰ ਪਾਪਾ ਭੰਨਤਾ ਯਾਰ, ਭੰਨਤਾ।
ਲਓ ਲਓ ਜੀ, ਭਾਪੇ ਦਾ ਫੋਨ ਆ ਗਿਆ ਇਸ ਮੁੰਡੇ ਦੇ ਭਾਪੇ ਦਾ, ਜਿਹੜਾ ਹੈਗਾ ਵੱਡੇ ਸ਼ਹਿਰ ਦੇ ਵਿੱਚੋਂ ਜਿਹੜੇ ਐਲਐਮਏ ਸਾਹਿਬ ਸੀਗੇ।
ਹਾਂ ਖਿਲਾਰਤਾ ਖਿਲਾਰਤਾ। ਉਹ ਕੋਈ ਨਾ ਮੈਂ ਆ ਜਾਊਂਗਾ, ਕਹਿ ਤਾ ਨਾ ਭੰਨ ਕੇ ਮੈਂ ਸੱਟ ਗਿਆ, ਕੋਈ ਨਹੀਂ ਬੋਲਦਾ ਇੱਥੇ, ਐਂ ਕਿਵੇਂ ਬੋਲੂਗਾ, ਅਸੀਂ ਵੀ ਫਿਰ ਹੈਗੇ ਆ ਕੁਛ।
ਹੂੰ
ਹਾਂ ਖਿਲਾਰ ਰੱਖਤਾ ਰੱਖਤਾ, ਹੋਰ ਵੀ ਵੇਹਣਾ ਮੈਂ, ਕੋਈ ਹੋਰ ਵੀ ਭੰਨਣੇ ਆ ਉਹ ਵੀ ਭੰਨੂਗਾ, ਸਾਰਾ ਕੁਝ ਕਰਕੇ ਆਊਂ, ਤੂੰ ਬਹਿ ਜਾ ਆਰਾਮਦਾਰੀ, ਏਸੀ ਛੱਡ ਲਾ।
ਅੱਛਾ, ਇਹਦੇ ਤੁਹਾਡੇ ਭਾਪੇ ਦਾ ਨਾਮ ਲਿਖਿਆ ਗਿਆ ਸੀ, ਉਹ ਬਦਨਾਮੀ ਮੰਨੀ ਤੁਸੀਂ ਵੀ ਕੱਲਾ ਨੀਂਹ ਪੱਥਰ ਰਹਿ ਗਿਆ।
ਹੋਰ ਬਦਨਾਮੀ ਮੰਨੀ, ਲੋਕ ਚੱਪਲਾਂ ਮਾਰ ਕੇ ਜਾਂਦੇ ਆ,
ਅੱਛਾ, ਲਓ ਜੀ, ਪਹਿਲੀ ਵਾਰੀ ਹੋਇਆ ਕਹਿੰਦਾ ਕਿ ਮੇਰੇ ਭਾਪੇ ਦਾ ਰੱਖਿਆ ਹੋਇਆ ਜਿਹੜਾ ਨੀਂਹ ਪੱਥਰ ਸੀ ਉਹ ਅਸੀਂ ਤਾਂ ਭੰਨਿਆ, ਸਾਥੋਂ ਕੰਮ ਤਾਂ ਨਹੀਂ ਹੋਇਆ, ਪਰ ਉਸ ਨੀਂਹ ਪੱਥਰ ਤੇ ਲੋਕ ਆ ਜਿਹੜੇ ਉਹ ਜੁੱਤੀਆਂ ਮਾਰ ਕੇ ਜਾਂਦੇ ਸੀ, ਕਬੂਤਰ ਬਿੱਠਾਂ ਮਾਰ ਕੇ ਜਾਂਦੇ ਸੀ, ਕੁੱਤੇ ਮੂਤ ਕੇ ਤਾਂ ਨਹੀਂ ਮੂਤ ਕੇ ਜਾਂਦੇ ਸੀ।
ਕੁੱਤੇ ਮੂਤ ਕੇ ਜਾਂਦੇ ਸੀ
ਵੇਖੋ, ਪਹਿਲੀ ਵਾਰੀ ਇਹ ਗੱਲਾਂ ਜਿਹੜੀਆਂ ਹੋਈਆਂ ਨੇ, ਕੀ ਕਹਉਣੇ ਹੋ, ਕਿੱਥੇ ਕਮੀ ਕਿੱਥੇ ਮੰਨਦੇ ਹੋ?
ਬਾਈ, ਕਮੀ ਉੱਥੇ ਰਹਿ ਗਈ। ਅਸੀਂ ਤਾਂ ਬਾਈ ਜਮਾਂ ਮੈਂ ਕਹਿਣਾ ਘਟੀਆ ਇਨਸਾਨ ਆ ਸੀ, ਉਹ ਵਧੀਆ ਹੁੰਦੀ ਸਰਕਾਰ, ਉਹ ਬਾਈ ਸਿਰਾ ਸੀ।
ਹੂੰ ਹੂੰ ਜੀ।
ਤੇ ਬਸ
ਲਓ ਜੀ, ਪਿਛਲੇ ਵਿਰੋਧੀ ਧਿਰਾਂ ਨੂੰ ਕਿਤੇ ਨਾ ਕਿਤੇ ਇਹ ਮੰਨ ਰਹੇ ਨੇ ਕਿ ਚੰਗੇ ਸੀ। ਵੇਖੋ, ਕੰਮ ਵੀ ਬਹੁਤ ਸਾਰੇ ਹੋਏ, ਆਪਾਂ ਇਹਦੇ ਵਿੱਚ ਇਹ ਗੱਲਾਂ ਨਹੀਂ ਕਹਿ ਸਕਦੇ। ਕਿਤੇ ਨਾ ਕਿਤੇ ਮੈਂ ਕਹਿੰਦਾ ਵੀ ਇੱਕ ਪੈਨਸ਼ਨ ਕਰ ਦਿੱਤੀ ਗਈ, ਬਹੁਤ ਸਾਰੀਆਂ ਜਿਹੜੀਆਂ ਸਹੂਲਤਾਂ ਦੇ ਦਿੱਤੀਆਂ ਗਈਆਂ, ਕਿਤੇ ਇਹ ਵੀ ਹੋਇਆ। ਵੇਖੋ, ਇਹਨਾਂ ਦੀ ਬਿਲਕੁਲ ਕਿਤੇ ਨਾ ਕਿਤੇ ਇਹ ਗੱਲਾਂ ਜਾਇਜ਼ ਆ, ਸਹੀ ਆ, ਇਹ ਹੋ ਰਹੀਆਂ ਨੇ। ਬਿਲਕੁਲ ਮੁੰਡਾ ਸਹੀ ਗੱਲ ਕਹਿ ਰਿਹਾ ਕਿ ਮੇਰੇ ਭਾਪੇ ਨੇ ਨੀਂਹ ਪੱਥਰ ਰੱਖਿਆ ਸੀ, ਉਹ ਨਹੀਂ ਗੱਲਬਾਤ ਬਣੀ।
ਯਾਰ ਚੱਲ ਯਾਰ ਫਲੋਰ ਭੰਨ ਕੇ ਆਉਣੇ।
ਨਹੀਂ ਬਾਈ ਬਾਈ ਰੁਕੋ ਰੁਕੋ, ਦੋ ਮਿੰਟ ਗੱਲ ਕਰੋ, ਗੱਲ ਕਰੋ, ਗੱਲ
ਨਹੀਂ ਯਾਰ
ਇਹਨਾਂ ਦਾ ਨਹੀਂ ਬਲੱਡ ਵੱਧਦਾ ਹੈਗਾ।
ਕਰੋ। ਬਲੱਡ ਵਾਦੇ ਜਾਂਦੇ ਇਹਨਾਂ ਦਾ
ਬਲੱਡ ਯਾਰ, ਜੇ ਬਲੱਡ ਲੋਕਾਂ ਦਾ ਵੱਧ ਗਿਆ ਫੇਰ ਅਸੀਂ ਕੀ ਕਰਾਂਗੇ?
ਜਿਨ੍ਹਾਂ ਨੇ ਵੋਟਾਂ ਪਾਈਆਂ।
ਜਿਨ੍ਹਾਂ ਨੂੰ ਅਸੀਂ ਵੋਟਾਂ, ਜਿਨ੍ਹਾਂ ਨੇ ਸਾਨੂੰ ਵੋਟਾਂ ਪਾ ਕੇ ਐਮਐਲਏ ਬਣਾਇਆ, ਉਹ ਅਸੀਂ ਕੀ ਕਰਾਂਗੇ ਜੇ ਗਲੀਆਂ 'ਚ ਸਾਨੂੰ ਭਜਾਇਆ?
ਹੂੰ ਕੀ ਕਰੋਗੇ? ਬਿਲਕੁਲ ਨਹੀਂ ਨਹੀਂ, ਹੁਣ ਹੁਣ ਤੁਹਾਨੂੰ ਲੋਕ ਕਹਿੰਦੇ ਕੀ ਆ, ਕੀ ਕਹਿੰਦੇ ਆ ਲੋਕ?
ਲੋਕ ਸਾਨੂੰ ਕੀ ਕਹਿਣਾ?
ਹੂੰ
ਲੋਕ ਗਲੀ 'ਚ ਜਾਂਦੇ ਨੂੰ ਕਹਿਣਗੇ ਹਿੜੀ ਹਿੜੀ ਆ ਬਦਲਾ ਬਦਲਾ ਨਹੀਂ ਪੱਥਰ ਐ ਕਰਦੇ ਆ।
ਹਾਂ ਇਹ ਕਹਿੰਦੇ ਆ।
ਹੋਰ
ਲਓ ਜੀ, ਇਹ ਗੱਲ ਕਹੀ ਜਾਂਦੀ ਆ ਜਦੋਂ ਇਹ ਹੂੰ ਓ ਹੋ ਹੋ, ਵੇਖੋ, ਕੱਲੇ ਅਸਲ ਦੇ ਵਿੱਚ ਪੈਸਾ ਨਹੀਂ ਉਹ ਮਿਲ ਸਕਿਆ, ਕਿਤੇ ਨਾ ਕਿਤੇ ਉਹ ਪਾਵਰਾਂ ਨਹੀਂ ਜਾਂ ਤਾਂ ਕਿਤੇ ਮਿਲ ਸਕੀਆਂ, ਜਾਂ ਇੰਨਾ ਦੁਖੀ ਆ ਗਿਆ ਤਾਂ ਕਿਤੇ ਆ ਕਿ ਅਸਲ ਦੇ ਵਿੱਚ ਬਦਲਾਅ ਦਾ ਤਾਂ ਨਹੀਂ ਪਤਾ, ਪਰ ਬੌਂਦਲਾਪਣ ਜ਼ਰੂਰ ਆ ਗਿਆ, ਬੌਂਦਲ ਚੁੱਕੇ ਨੇ, ਬੌਂਦਲਾਪਣ ਆ ਗਿਆ, ਤੁਸੀਂ ਜ਼ਿਆਦਾ ਬੌਂਦਲ ਗਏ ਜੀ।
ਉਹ ਹੋਰ ਸਾਡੇ ਯਾਰ ਬਈ ਯਾਰ ਕੁੱਤੇ ਮੂੰਹ ਦੇ ਜਾਂਦੇ ਸਾਡੇ ਨੀਂਹ ਪੱਥਰਾਂ ਤੇ ਵੀ। ਉਹ ਯਾਰ ਮੈਂ ਤਾਂ ਚੱਕਰ ਆਈ ਜਾਂਦੀ ਆ।
ਚੱਲ ਬਹਿ ਕੇ ਵੇਖੋ, ਬੈਠ ਗਏ ਨੇ, ਕਿਤੇ ਨਾ ਕਿਤੇ ਨਰਵਸ ਨਹੀਂ। ਤੁਸੀਂ ਵੇਖੋ ਇੰਨਾ ਇੰਨਾ ਦੁੱਖ ਕਿਉਂ ਆ, ਕਿਉਂ ਇੰਨੀ ਟੈਨਸ਼ਨ ਚ?
ਦੁੱਖ ਯਾਰ ਬਈ ਹੋਵੇ ਨਾ ਯਾਰ, ਤੇਰਾ ਬਾਪੂ ਵੋਟਾਂ 'ਚ ਖੜਾ ਹੋਵੇ, ਐਮਐਲਏ ਬਣੇ, ਤੇ ਨੀਂਹ ਪੱਥਰ ਤੁਸੀਂ ਸ਼ੌਂਕ ਨਾਲ ਲਾ ਕੇ ਆਓ, ਭੈਣ ਚੋ ਸਕਿਉਰਟੀਆਂ ਲੈ ਕੇ ਜਾਓ ਉੱਥੇ, ਤੇ ਕੰਮ ਹੋਵੇ ਨਾ ਤੁਹਾਡਾ।
ਹੂੰ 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 ਬਿਲਕੁਲ, ਇਹ ਇਹ ਵੀ ਗੱਲ ਮੰਨਣੀ ਪਊਗੀ। ਆਖਰਕਾਰ ਜਦੋਂ ਨੀਂਹ ਪੱਥਰ ਰੱਖਿਆ ਹੋਊਗਾ, ਕਿੰਨਾ ਮੀਡੀਆ 'ਚ ਚਰਚਾ ਹੋਇਆ ਹੋਊ, ਕਿੰਨਾ ਉਹਦੇ ਤੇ ਖਰਚਾ ਹੋਇਆ ਹੋਊ, ਕਿੰਨੇ ਆਏ ਹੋਏ ਲੀਡਰਾਂ ਨੂੰ ਚਾਹ ਪਾਣੀ ਪਿਆਇਆ ਹੋਊ, ਕਿੰਨਾ ਉੱਥੇ ਇਕੱਠ ਹੋਇਆ ਹੋਊ, ਉਹ ਸਾਰੀ ਜਨਤਾ ਦਾ ਟੈਂਟ ਦਾ ਖਰਚਾ, ਝਾੜੂ ਦਾ ਖਰਚਾ, ਠੀਕ ਆ, ਉਹ ਜਿਹੜੇ ਲਗਾਏ ਹੋਣਗੇ ਵਰਕਰਾਂ ਦਾ ਖਰਚਾ, ਬੱਸਾਂ ਦਾ ਖਰਚਾ, ਕਿੰਨਾ ਟੈਕਸ ਸਾਡੀਆਂ ਜੇਬਾਂ 'ਚੋਂ ਉਹ ਲਿਆ ਗਿਆ ਤੇ ਇਹ ਨੀਂਹ ਪੱਥਰ ਰੱਖਿਆ ਗਿਆ ਸੀ ਕੇਵਲ ਤੇ ਕੇਵਲ ਢਾਉਣ ਵਾਸਤੇ, ਕੁਝ ਬਣਾਉਣ ਵਾਸਤੇ ਨਹੀਂ, ਸਿਰਫ ਢਾਉਣ ਵਾਸਤੇ ਰੱਖਿਆ ਗਿਆ ਸੀ।
ਅਸੀਂ ਐਪਲੀਕੇਸ਼ਨਾਂ ਦਿੱਤੀਆਂ ਹੋਈਆਂ ਇੰਨੀਆਂ ਸਾਰੀਆਂ ਕਿ ਸਰਕਾਰੀ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਹੈ ਨਹੀਂ, ਟੀਚਰ ਪੂਰੇ ਹੈ ਨਹੀਂ, ਜਵਾਕ ਗਲਤ ਹੋਈ ਜਾਂਦੇ ਆ, ਨਸ਼ੇ ਵੱਲ ਤੁਰੇ ਜਾਂਦੇ ਆ, ਸਹੂਲਤ ਹੈ ਨਹੀਂ।
ਹੂੰ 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 ਹੂੰ
ਸਰਕਾਰੀ ਸਕੂਲ ਪਹਿਲਾਂ ਕਿੰਨੇ ਕਾਮਯਾਬ ਸੀ ਤੇ ਹੁਣ ਜਮਾਂ ਖੰਡਰ ਬਣੀ ਜਾਂਦੇ ਆ।
ਹੂੰ ਬਿਲਕੁਲ, ਮੈਂ ਕਹਿੰਦਾ ਪੰਜਾਬ ਦੇ ਵਿੱਚ ਜਿੰਨੇ ਲੀਡਰ ਆ ਉਹਨਾਂ ਦੀ ਔਲਾਦ ਐਸ ਮੁੰਡੇ ਵਰਗੀ ਹੋਣੀ ਚਾਹੀਦੀ। ਇਹਦਾ ਪਾਪਾ ਐਮਐਲਏ ਨੀਂਹ ਪੱਥਰ ਰੱਖਿਆ ਸੀ, ਇਹਦੇ ਪਾਪੇ ਨੇ ਵੀ ਢਾਇਆ ਕੱਲ, ਨੀਂਹ ਪੱਥਰ ਦੋ ਰੱਖੇ ਸੀ, ਅੱਜ ਮੁੰਡੇ ਨੇ ਆ ਕੇ ਢਾਇਆ। ਸਿੱਧਾ ਗਿਆ ਕਿ ਸਾਡੀ ਕੋਈ ਗੱਲ ਨਹੀਂ ਸੁਣੀ ਜਾ ਰਹੀ, ਅਸੀਂ ਫਸ ਗਏ ਹਾਂ ਅਸੀਂ ਤਾਂ। ਤੁਸੀਂ ਫਿਰ ਅੰਦਰ ਹੀ ਬੈਠੇ ਰਹਿੰਦੇ ਹੋ ਡਰਦੇ ਮਾਰੇ ਹੁਣ?
ਬਈ ਯਾਰ ਅਸੀਂ ਅੰਦਰ ਹੀ ਬੈਠਣਾ, ਨਾ ਸਾਡੇ ਕੋਲ ਸਿਕਿਉਰਿਟੀ ਹੈ ਕੋਈ।
ਹੂੰ ਹੂੰ ਕੀ ਕਹਿੰਦੇ ਆ?
ਲੋਕ ਡਰਾਉਂਦੇ ਆ ਸਾਨੂੰ, ਰਾਤ ਨੂੰ ਚੀਕਾਂ ਮਾਰਦੇ ਆ, ਊ ਆ ਗਏ, ਊ ਆ ਗਏ।
ਹੂੰ ਵੀ ਕੁਛ ਨਹੀਂ ਹੁੰਦਾ ਇਹਨਾਂ ਤੋਂ।
ਹਾਂ, ਕੁਛ ਨਹੀਂ ਹੁੰਦਾ।
ਵੇਖੋ, ਮੈਂ ਕਹਿੰਦਾ ਅਸਲ ਦੇ ਵਿੱਚ ਕੰਮ ਕਾਰ ਵੱਡੇ ਕਰਨੇ ਚਾਹੀਦੇ ਸੀਗੇ। ਤੁਹਾਡੀ ਪਾਰਟੀ 'ਚ ਮੰਨਦੇ ਆ ਚਲੋ ਕਿਤੇ ਨਾ ਕਿਤੇ ਨਵੇਂ ਆਏ ਆ, ਤਜਰਬਾ ਘਾਟਾ, ਕੰਮ ਨਹੀਂ ਵੀ ਹੁੰਦਾ, ਠੀਕ ਆ। ਤੁਹਾਡੇ ਭਾਪੇ ਨੇ ਨੀਂਹ ਪੱਥਰ ਢਾਤਾ, ਵਿਆਹ ਤਾਂ ਹੋ ਰਹੇ, ਤੁਸੀਂ ਵਿਆਹ ਕਰਾ ਲਓ।
ਵਿਆਹ ਕਿੱਥੋਂ ਕਰਵਾਈਏ, ਸਾਨੂੰ ਕੋਈ ਭੋਗਤ ਨਹੀਂ ਸਾਦਾ, ਮੇਰੀ ਬਰਾਤ ਜਾਊਗਾ ਕੌਣ ਆ?
ਹੂੰ ਲਓ ਜੀ, ਇਹ ਵੀ ਬਹੁਤ ਵੱਡਾ ਫੰਡਾ ਇਹਨਾਂ ਦਾ। ਅਸਲ ਦੇ ਵਿੱਚ ਤੁਸੀਂ ਇਹ ਮੁੱਦਾ ਕਿਉਂ ਚੱਕਿਆ? ਦੂਜੇ ਵੀ ਤਾਂ ਚੁੱਪ ਬੈਠੇ ਆ, ਤੁਸੀਂ ਵੀ ਬੈਠੇ ਰਹਿੰਦੇ।
ਬਈ ਮੁੱਦਾ ਚੱਕੀਏ ਨਾ ਯਾਰ, ਸਾਡੀ ਅਣਖ ਨਹੀਂ ਯਾਰ।
ਵੋਟਾਂ ਲੈਣੀਆਂ ਆਉਂਦੀ ਵਾਰ ਨੂੰ।
ਜਦੋਂ ਅਸੀਂ ਵੋਟਾਂ ਲਈਆਂ ਉਦੋਂ ਅਸੀਂ ਇੱਕ ਠੋਕ ਕੇ ਕਿਹਾ ਵੀ ਤੁਹਾਡੇ ਕੰਮ ਹੋਣਗੇ।
ਹੂੰ ਹੂੰ
ਕਿਉਂ ਕਹੀਆਂ? ਕਿਉਂਕਿ ਸਾਨੂੰ ਸ਼ੀਸ਼ਿਆਂ 'ਚ ਬਹਿ ਕੇ ਉਹਨਾਂ ਨੇ ਆਰਡਰ ਦਿੱਤੇ ਵੀ ਤੁਸੀਂ ਕਰੋ, ਅਸੀਂ ਤੁਹਾਡੇ ਨਾਲ ਆ।
ਹੂੰ ਹੂੰ
ਤੇ ਹੁਣ ਸਾਡੇ ਨਾਲ ਹੀ ਹੈ ਨਹੀਂ ਉਹ। ਜੇ ਸਾਡੇ ਨਾਲ ਹੋਣ ਅਸੀਂ ਤਾਂ ਕੰਮ ਕਰਾਂਗੇ।
ਹੂੰ ਹੂੰ ਹੂੰ
ਸਾਨੂੰ ਕੰਮ ਕਰਨ ਜੋਗਾ ਛੱਡਿਆ ਹੀ ਨਹੀਂ ਉਹਨਾਂ ਨੇ।
ਹੂੰ ਹੂੰ
ਜਦੋਂ ਅਸੀਂ ਘਰੋਂ ਨਿਕਲਦੇ ਆ ਨਾ, ਐ ਨਹੀਂ ਪਤਾ ਲੱਗਦਾ ਚੱਪਲ ਕਿੱਧਰੋਂ ਆਉਂਦੀ ਆ।
ਅੱਛਾ,
ਇਹ ਆਹ ਹਾਲਾਤ ਆ ਸਾਡੇ।
ਆਖਰ ਕਿਹਾ ਗਿਆ ਸੀ ਵੀ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਉਹ ਉਹ ਗੱਲਾਂ ਕਿਤੇ ਨਾ ਕਿਤੇ ਇਹਨਾਂ ਦੇ ਉੱਪਰ ਹੀ ਆ ਕੇ ਜਿਹੜੀਆਂ ਢੋਗੇ।
ਸਾਡਾ ਡਰਾਈਵਰ ਜਿਹੜਾ ਡਰਾਈਵਰ, ਉਹ ਕਹਿੰਦਾ ਮੈਨੂੰ ਤਨਖਾਹ ਦਿਓ, ਕਹਿੰਦਾ ਤੁਹਾਡੀ ਤਾਂ ਸੜਕ ਟੁੱਟੀ ਪਈ ਆ, ਸੜਕ ਜਮਾਂ ਨਵੀਂ ਆ, ਕਹਿੰਦਾ ਮੈਂ ਆ ਨਹੀਂ ਸਕਦਾ।
ਹੂੰ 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 ਇਹ ਗੱਲਾਂ ਹੋਈਆਂ।
ਹਾਂ, ਤੇ ਤਨਖਾਹ ਹੁਣ ਕਿੱਥੋਂ ਦਈਏ ਯਾਰ ਬਈ ਯਾਰ, ਘਰੋਂ ਨਿਕਲਦੇ ਹੀ ਨਹੀਂ ਅਸੀਂ।
ਆਖਰਕਾਰ ਨਾਲ ਉਹਦੇ ਸਾਥੀ ਵੀ ਜਿਹੜੇ ਆਏ ਨੇ ਇਹਨਾਂ ਦੇ ਬਾਪੂ ਨੂੰ, ਤੁਸੀਂ ਵੀ ਵੇਖੋ ਘਰ 'ਚ ਰਹਿੰਦੇ ਹੋ, ਨਾਲ ਇਹਨਾਂ ਦੇ ਜਿਹੜੀ ਸਿਕਿਉਰਿਟੀ ਤੌਰ ਤੇ ਰਹਿੰਦੇ ਹੋ, ਕੀ ਮਾਹੌਲ ਆ ਲੋਕਾਂ ਦਾ?
ਮਾਹੌਲ ਬਈ ਬਹੁਤ ਗਰਮ ਹੈ ਯਾਰ।
ਹੂੰ
ਹੁਣ ਚਪੇੜੇ ਪੈਣਗੇ ਸਾਡੇ ਜਿੱਦੇ ਹੁਣ ਬਾਹਰ ਨਿਕਲੇ ਸੀ।
ਆਹ ਗੱਲ ਹੋਈ ਪਈ ਆ ਫਿਰ।
ਹਾਂ, ਇਹਦਾ ਤੇਰੇ ਕਰਕੇ ਬਾਹਰ ਆ ਗਏ ਬਈ ਅਸੀਂ, ਨਹੀਂ ਸਾਡੇ ਥਾਪੜੇ ਪੈਂਦੇ ਅੱਜ ਵੀ।
ਹਾਂ, ਲਓ ਜੀ, ਹਾਲਾਤ ਮੰਦੇ ਹੋਏ ਪਏ ਆ, ਕਿਤੇ ਨਾ ਕਿਤੇ ਇਹ ਗੱਲਾਂ ਸੋਚਣੀਆਂ ਪੈਣਗੀਆਂ ਕਿਤੇ ਨਾ ਕਿਤੇ ਜਾ ਕੇ। ਅੱਜ ਫਿਰ ਇਹ ਤੜਕੇ ਮੈਂ ਇਹ ਵੀ ਸੁਣਿਆ ਵੀ ਤੁਸੀਂ ਇਹ ਨੀਂਹ ਪੱਥਰ ਢਾਉਣ ਦੇ ਵਾਸਤੇ ਬਹੁਤ ਹਨੇਰੇ ਨਿਕਲੇ ਹੋ ਘਰੋਂ।
ਬਈ ਅਸੀਂ ਤੜਕੇ ਦੇ ਨਿਕਲੇ ਆ ਚਾਰ ਵਜੇ ਦੇ, ਚਾਰ ਵਜੇ ਨੇਰੇ ਨੇਰੇ ਢਾਵਾਂਗੇ।
ਹੂੰ ਵੀ ਨੇਰੇ ਨੇਰੇ ਢਾਵਾਂਗੇ,
ਆਹ ਮੁੰਡੇ ਮੈਨੂੰ ਕਹਿੰਦੇ ਨਾ ਢਾਹ, ਰੋਕਦੇ ਸੀ ਇਹ।
ਹਾਂ ਹਾਂ,
ਹੁਣ ਇਹ ਮੇਰੇ ਨਾਲ ਤਿਆਰ ਆ, ਪੁੱਛ ਇਹਨੂੰ, ਤਿਆਰ ਆ ਨਾ ਮੇਰੇ ਨਾਲ ਇਹ?
ਕਿਉਂ ਬਈ?
ਹਾਂ ਬਈ ਤਿਆਰ। ਹੁਣ ਤੁਸੀਂ
ਨਹੀਂ ਸੱਚੀ ਨਹੀਂ ਕੰਮ ਹੋਏ?
ਜਦੋਂ ਸਾਡੇ ਕੰਮ ਹੀ ਨਹੀਂ ਹੋਏ।
ਨਹੀਂ ਹੋਈ, ਹੁਣ ਤੁਸੀਂ ਹਿਸਾਬ ਲਾ ਲਓ ਜੀ, ਮੈਂ ਆ ਬਾਈ ਨਾਲ ਰਹਿਣਾ, ਠੀਕ ਹੈ, ਤੇ ਮੈਂ ਇਹਦਾ ਯਾਰ ਬੇਲੀ ਹੋਈ ਆ, ਤੇ ਮੈਂ ਇਹਦੇ ਨਾਲ ਵੈਸੇ ਹੀ ਰਹਿੰਦਾ ਸੀ, ਤੇ ਮੈਨੂੰ ਹੁਣ ਐਂ ਲੱਗਦਾ ਮੈਂ ਇਹਦਾ ਬਾਡੀਗਾਰਡ ਹੁੰਨਾ, ਐਂ ਝਾਕੀ ਜਾਂਦਾ ਕਿਤੇ ਇੱਧਰੋਂ ਨਾ ਡਲਾ ਚੱਲ ਪਏ, ਕਿਤੇ ਇੱਧਰੋਂ ਨਾ ਚੱਲ ਚੱਲ ਪਏ, ਬਸ ਮੈਂ ਇਹਦਾ ਬਾਡੀਗਾਰਡ ਹੀ ਬਣ ਗਿਆ ਬਈ ਇੱਕ ਹਿਸਾਬ ਦਾ।
ਹੂੰ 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 ਵੀ ਕਿਤੇ। ਹੂੰ ਅੱਛਾ, ਤੁਹਾਡੀ ਤੁਹਾਡੀ ਅਸਲ ਦੇ ਵਿੱਚ ਇਹੀ ਆ ਤੁਹਾਡੇ ਮੇਨ ਮਕਸਦ ਹਨਾ, ਵੀ ਜਿਹੜਾ ਇਹ ਬੁੱਢਾ ਨਾਲਾ, ਗੰਦਾ ਨਾਲਾ ਜਿਹੜਾ ਪਾਣੀ ਪੈਂਦਾ, ਉਹਨੂੰ ਬੰਦ ਕਰਾਉਣ ਦੀ ਜਿੱਦ ਫੜੀ ਆ ਤੁਸੀਂ।
ਬਸ ਇਹੀ ਮੇਨ ਮਕਸਦ ਇਹੀ ਆ। ਪਾਣੀ ਯਾਰ ਬਾਈ, ਪਾਣੀ ਪਰਮ ਪਿਤਾ ਕੀ ਕਹਿੰਦੇ ਹੁੰਦੇ ਆ ਉਹ, ਠੀਕ ਹੈ।
ਹੂੰ ਬਿਲਕੁਲ।
ਪਾਣੀ ਬਿਨਾ ਕੀ ਹੈਗਾ? ਕੁਛ ਵੀ ਹੈ ਨਹੀਂ ਬਈ ਪਾਣੀ ਬਿਨਾ।
ਠੀਕ ਆ ਵੀ ਇਹਨੂੰ ਬਿਲਕੁਲ ਤੁਸੀਂ ਬੰਦ ਕਰਨ ਦਾ ਵਾਅਦਾ ਕੀਤਾ ਸੀ ਵੀ ਗੰਦਾ ਪਾਣੀ ਨਹੀਂ ਪਊਗਾ ਇਹ 'ਚ।
ਬਈ ਬੰਦ ਪਾਣੀ ਗੰਦਾ ਨਹੀਂ ਪੈਣਾ ਚਾਹੀਦਾ ਇਹਦੇ ਵਿੱਚ। ਇਹਦੇ 'ਚ ਪਾਣੀ ਰਲਦਾ, ਉਸ ਤੋਂ ਬਾਅਦ ਸਤਲੁਜ 'ਚ ਜਾਂਦਾ, ਠੀਕ ਹੈ।
ਹੂੰ
ਉਸ ਤੋਂ ਬਾਅਦ ਬਠਿੰਡਾ, ਫਰੀਦਕੋਟ, ਆਪਣੇ ਆਪ ਫਿਰੋਜ਼ਪੁਰ ਦੇ ਮੁਕਤਸਰ ਏਰੀਏ ਦੇ ਵਿੱਚ ਸਾਰੇ 'ਚ ਫੈਲ ਜਾਂਦਾ।
ਹੂੰ ਮੁਕਤਸਰ
ਤੇ ਬਈ ਯਾਰ ਕੈਂਸਰ ਬਣਦਾ ਯਾਰ, ਆਪਣੇ ਬਠਿੰਡੇ ਤੇ ਮਾਨਸਾ ਏਰੀਏ 'ਚ ਕਿੰਨਾ ਕੈਂਸਰ ਹੋਇਆ ਪਿਆ, ਠੀਕ ਹੈ।
ਕੈਂਸਰ ਬਣ। ਹੂੰ ਬਿਲਕੁਲ ਬਿਲਕੁਲ।
ਸ- ਜੇ ਜੇ ਉਹ ਲੋਕਾਂ ਦਾ ਪੰਜਾਬ ਆ ਨਾ, ਸਾਡਾ ਵੀ ਪੰਜਾਬ ਹੀ ਆ।
ਪਹਿਲੀ ਹੂੰ ਬਿਲਕੁਲ, ਪਹਿਲੀ ਵਾਰੀ ਇਹ ਗੱਲ ਹੋਈ ਆ ਪੰਜਾਬ ਦੇ ਇਸ ਲੀਡਰ ਦੇ ਮੁੰਡੇ ਨੇ ਕਹੀ ਆ ਕਿ ਜਿਹੜਾ ਕੈਂਸਰ ਆ, ਇਦਾਂ ਦਾ ਇਹ ਸਿਸਟਮ ਆ ਜਿਹੜਾ ਬਣ ਰਿਹਾ, ਠੀਕ ਆ ਨਾ?
ਬਸ ਦਸ ਕੁ ਮਿੰਟ।
ਤੁਸੀਂ ਤੁਸੀਂ ਹੁਣ ਹੁਣ ਤੁਸੀਂ ਇਹ ਗੱਲ ਸੋਚੋ, ਠੀਕ? ਹੁਣ ਤੁਸੀਂ ਦੇਖੋ, ਮੈਨੂੰ ਇਹ ਗੱਲ ਚੰਗੀ ਲੱਗੀ ਆ ਕਿ ਆਖਰਕਾਰ ਕੋਈ ਨਾ ਕੋਈ ਕਿਸੇ ਲੀਡਰ ਦਾ ਬੱਚਾ ਇਸ ਗੱਲ ਨੂੰ ਲੈ ਕੇ ਚਿੰਤਤ ਆ ਵੀ ਇਹ ਪਾਣੀ ਸਾਡੇ ਪੁਰਖਿਆਂ ਨੂੰ ਜਿਹੜਾ ਇਹ ਚੱਲ ਰਿਹਾ, ਇਹ ਪਾਣੀ ਸਾਡੀਆਂ ਜ਼ਿੰਦਗੀਆਂ ਖਰਾਬ ਕਰ ਰਿਹਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਾਈ ਫਿਰ ਇਹਦੇ ਬਾਰੇ? ਨਾਲ ਰਹਿੰਦੇ ਹੋ ਇਹਦੇ?
ਅਸੀਂ ਹਾਂ ਬਈ, ਨਾਲ ਰਹਿੰਦੇ ਆ। ਤੇ ਮੈਂ ਤਾਂ ਇਹੀ ਕਹਿਣਾ ਬਈ, ਜੇ ਬੁੱਢੇ ਨਾਲੇ ਦੀ ਸਫਾਈ ਨਹੀਂ ਨਾ ਹੁੰਦੀ, ਤੁਸੀਂ ਐਂ ਕਰੋ, ਸਾਨੂੰ ਕਿਸ਼ਤੀਆਂ ਦੇ ਦਿਓ, ਅਸੀਂ ਉਹ 'ਤੇ ਟਰੈਕਟਰ ਰੱਖ ਦਿੰਦੇ ਆ ਤੇ ਜੋ ਸਾਨੂੰ ਕਮਾਈ ਹੋਇਆ ਕਰੂਗੀ ਅਸੀਂ ਉਹਦੀ ਸ- ਹਾਂ ਸਫਾਈ ਤੇ ਲਾ ਦਿਆ ਕਰਾਂਗੇ।
ਹੂੰ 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 ਉਹਦੇ ਨਾਲ ਸਫਾਈ ਕਰ ਲਓਗੇ। ਵੇਖੋ ਬਾਈ, ਇਹ ਵੀ ਗੱਲ ਕਹੀ ਆ ਮੁੰਡੇ ਨੇ ਕਿ ਜੇ ਬੁੱਢਾ ਨਾਲਾ ਸਾਫ਼ ਨਹੀਂ ਕਰ ਸਕਦੇ, ਉਹਦੇ 'ਚ ਕਿਸ਼ਤੀਆਂ ਛੱਡ ਦਿਓ, ਕਿਸ਼ਤੀਆਂ ਛੱਡ ਕੇ ਉਹਤੇ ਟਰੈਕਟਰ ਰੱਖ ਦਿਓ, ਜਿੰਨਾ ਪੈਸਾ ਇਕੱਠਾ ਹੋਇਆ ਕਰੂ ਕਮ ਸੇ ਕਮ ਆਮ ਲੋਕ ਹੀ ਉਹਦੇ ਨਾਲ ਸਾਫ਼ ਕਰ ਲੈਣਗੇ। ਬਿਲਕੁਲ ਪਟਵਾਰੀ ਸਾਹਿਬ, ਇਹਨੂੰ ਤੁਹਾਨੂੰ ਪਟਵਾਰੀ ਸਾਹਿਬ ਕਿਹਾ ਜਾਂਦਾ ਕਹਿੰਦੇ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਤਾਂ ਜੀ ਹੁਣ ਇਹੀ ਕਹਿਣਾ ਚਾਹੁੰਦਾ ਕਿ ਮੈਂ ਬਾਈ ਨਾਲ ਰਹਿਣਾ ਜੀ, ਇਹਨਾਂ ਨਾਲ ਭਰਾਵਾਂ ਵਾਲਾ ਪਿਆਰ ਆਪਣਾ।
ਹੂੰ ਹੂੰ
ਸਾਡੇ ਰਿਸ਼ਤੇਦਾਰ ਫੋਨ ਲਾਉਂਦੇ ਸਾਨੂੰ ਕਿ ਤੂੰ ਐਮ ਐਲ ਏ ਦੇ ਮੁੰਡੇ ਨਾਲ ਰਹਿਣਾ ਹੈਗਾ, ਕਿ ਘਰ-ਬਾਰ ਪਾਲੋ ਆਪਦਾ।
ਹੂੰ ਹੂੰ ਹੂੰ
ਘਰ-ਬਾਰ ਬਾਈ ਫੇਰ ਹੀ ਪਵੇ ਜੇ ਬਾਈ ਨੂੰ ਕੁਛ ਆਵੇ।
ਇਹਨਾਂ ਦਾ ਘਰ ਜਮਾਂ ਨੀਵਾਂ ਬਈ।
ਹੂੰ
ਮੇਰਾ ਹੱਕ ਬਣਦਾ ਸੀ ਵੀ ਚੱਲ ਮੈਂ ਐਮ ਐਲ ਏ ਆ ਯਾਰ, ਵੀ ਥੋੜੇ ਬਹੁਤ ਇਹਨਾਂ ਦੇ ਵੀ ਪੈਸੇ ਲਾਵਾਂ ਮੈਂ।
ਐਮ ਐਲ ਏ ਤੁਹਾਡਾ ਪਾਪਾ?
ਹਾਂ, ਮੇਰਾ ਡੈਡੀ ਆ, ਫਿਰ ਅਸੀਂ ਹੋਏ।
ਹੂੰ ਹਾਂ,
ਜੇ ਮੰਮੀ ਸਰਪੰਚ ਹੁੰਦੀ ਹੈ, ਫਿਰ ਸਾਰਾ ਸਾਡਾ ਪਰਿਵਾਰ ਹੀ ਸਰਪੰਚ ਵੱਜਿਆ ਭਰਾਵਾ।
ਓਕੇ ਓਕੇ ਓਕੇ।
ਇਸ ਕਰਕੇ ਆਹ ਮੁੰਡੇ ਦਾ ਵੀ ਘਰ ਪਵਾ ਕੇ ਦੇਵਾਂਗੇ ਅਸੀਂ।
ਹੂੰ
ਹਜੇ ਤਾਂ ਬਹੁਤ ਘਰ ਆ ਸਾਡੇ ਕੋਲ।
ਤੁਸੀਂ ਤੁਸੀਂ ਇਹ ਦੇਖੋ, ਇਹ ਕਹਿੰਦਾ ਵੀ ਇਹਦਾ ਘਰ ਨੀਵਾਂ, ਇਹਦਾ ਘਰ ਪਵਾ ਕੇ ਦੇਣਾ, ਠੀਕ ਆ। ਇੱਧਰ ਵੀ ਕਹਿੰਦੇ ਵੀ ਕੋਈ ਨਾ ਕੋਈ ਸੜਕਾਂ ਵਧੀਆ ਬਣਾ ਕੇ ਦੇਣੀਆਂ। ਮੈਂ ਤੈਨੂੰ ਇੱਕ ਗੱਲ ਇਹ ਵੀਰ ਜੀ ਕਹਿਣਾ ਵੀ ਜਿਵੇਂ ਇਹ ਨੀਂਹ ਪੱਥਰ ਢਾਹ ਰਹੇ ਆ, ਆਪਦੇ ਘਰ ਦੀ ਗੱਲ ਬਹੁਤੀ ਨਾ ਦੱਸੀ, ਕਿਤੇ ਇਹਨੂੰ ਵੀ ਤੇਰਾ ਘਰ ਢਾਹ ਦੇਣ ਤੇ ਮੁੜ ਕੇ ਬਣੇ ਨਾ। ਜਿਵੇਂ ਕਈਆਂ ਲੈ ਕੇ ਤੁਰੇ ਫਿਰਦੇ ਆ ਪਿਓ ਪੁੱਤ ਵੀ ਅਸੀਂ ਨੀਂਹ ਪੱਥਰ ਢਾਉਣੇ ਆ ਪੰਜਾਬ ਚੋਂ ਕਿ।
ਘਰ ਤਾਂ ਐ ਆ ਬਾਈ ਜੀ, ਜੇ ਇਹਦਾ ਤਾਂ ਤਾਂ ਬਣੂਗਾ ਨਾ ਜੇ ਬਾਈ ਦਾ ਬਣਿਆ ਹੋਊ। ਜਿੱਦਣ
ਹਾਂ,
ਜੇ ਘਰ ਵੀ
ਮੀਂਹ ਆਇਆ, ਬਾਲਟੀਆਂ ਨਾਲ ਪਾਣੀ ਕੱਢਿਆ ਇਹਨਾਂ ਦੇ ਕਮਰਿਆਂ 'ਚ।
ਅੱਛਾ, ਨੀਵਾਂ ਇਹਨਾਂ ਦਾ ਵੀ।
ਇਹਨਾਂ ਦਾ ਵੀ ਨੀਵਾਂ ਬਾਈ।
ਬਾਈ ਅਸੀਂ ਕੱਢਦਾ, ਸਾਨੂੰ ਪੁੱਛ ਕੇ ਵੇਖਣਾ।
ਹੁਣ ਮੈਂ ਸਾਰੀ ਗੱਲ ਸਮਝ ਗਿਆ। ਇਸ ਮੁੰਡੇ ਦੀ ਗੱਲ ਤੋਂ ਪਤਾ ਲੱਗਿਆ ਕਿ ਆਖਰਕਾਰ ਬੁੱਢੇ ਨਾਲੇ ਨੂੰ ਲੈ ਕੇ ਇਹ ਪਰਿਵਾਰ ਇੰਨਾ ਚਿੰਤਤ ਕਿਉਂ ਆ, ਕਿਉਂ ਉਸ ਗੰਦੇ ਪਾਣੀ ਦਾ ਇਹਨਾਂ ਨੂੰ ਦੁੱਖ ਆ, ਕਿਉਂਕਿ ਇਹਨਾਂ ਦਾ ਆਪਦਾ ਘਰ ਵੀ ਬਹੁਤ ਨੀਵਾਂ, ਜਿੱਥੇ ਬਾਰਿਸ਼ ਦਾ ਪਾਣੀ ਵੜ ਜਾਂਦਾ ਤੇ ਉਹ ਗੰਦੇ ਪਾਣੀ ਨੂੰ ਇਹ ਜਿਹੜੇ ਨਾਲ ਵੀਰ ਆ, ਠੀਕ ਆ, ਜਿਹੜੇ ਇੱਕ ਸਿਕਿਉਰਿਟੀ ਗਾਰਡ ਦੇ ਤੌਰ ਤੇ ਆ, ਇਹ ਪਾਣੀ ਕੱਢਦੇ ਆ। ਚਲੋ ਕਿਸੇ ਨੇ ਤਾਂ ਦਰਦ ਸਮਝਿਆ। ਕਹਿੰਦੇ ਜਿਹੋ ਜਿਹੇ ਹਾਲਾਤ ਦੇ ਵਿੱਚ ਬੰਦਾ ਗੁਜ਼ਰਦਾ, ਉਹੋ ਜਿਹੇ ਹਾਲਾਤਾਂ ਦੀ ਪੀੜ ਨੂੰ ਸਹਿਣ ਕਰਨ ਲੱਗ ਜਾਂਦਾ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਗੀ। ਕਿ ਅਗਲਾ ਪਲਾਨ ਕੀ ਆ? ਹੋਰ ਵੀ ਇਹ ਦੋ ਨੀਂਹ ਪੱਥਰਾਂ ਤੋਂ ਬਿਨਾਂ ਕਿਤੇ ਹੋਰ ਵੀ ਨੀਂਹ ਪੱਥਰ ਰੱਖੇ ਤੁਸੀਂ?
ਹਾਂ, ਨਹੀਂ, ਪੱਥਰ ਬਹੁਤ ਧਰੇ ਆ, ਸਾਰੇ ਭੰਨ ਕੇ ਆਉਣੇ ਅੱਜ।
ਹੂੰ ਬਸ ਇਹ ਹੁਣ ਮਿੱਥ ਲਿਆ।
ਮੈਂ ਇਸ ਲਈ ਆਪ ਜਦੋਂ ਸਾਡੀ ਕੋਈ ਗੱਲ ਹੀ ਨਹੀਂ ਸੁਣਦਾ ਪਿਆ ਬਈ।
ਹੂੰ
ਜਦੋਂ ਸਾਡੀ ਕੋਈ ਗੱਲ ਹੀ ਨਹੀਂ ਸੁਣਦਾ ਪਿਆ, ਅਸੀਂ ਕਿਉਂ ਫਿਰ ਤਰਲੇ ਕਰੀਏ ਕਿਸੇ ਦੇ?
ਹੂੰ ਜੀ।
ਠੀਕ ਹੈ, ਅਸੀਂ ਤਾਂ ਮੈਂ ਡੈਡੀ ਨੂੰ ਕਿਹਾ ਵੀ ਆਪਣਾ ਉਹ ਲਿਖ ਕੇ ਜਾਂ ਆਪਣਾ ਅਰਜੀ ਉਰਜੀ ਨਾਮਾ ਜਾਂ ਕਿਹੜਾ ਵੀ ਹੁੰਦਾ ਤਾਂ ਕਰ, ਨਿਕਲ ਬਾਹਰ ਐਮ ਐਲ ਏ ਚੋਂ।
ਹੂੰ ਲਓ ਜੀ, ਪਹਿਲੀ ਵਾਰੀ ਇਹ ਹੋਇਆ। ਅੱਛਾ, ਜਦੋਂ ਇਹ ਨੀਂਹ ਪੱਥਰ ਰੱਖੇ ਗਏ, ਟੋਟਲ ਕਿੰਨੇ ਨੀਂਹ ਪੱਥਰ ਰੱਖਿਆ ਤੁਸੀਂ ਹੁਣ ਤਾਈਂ?
ਜੇ ਅਸੀਂ ਗਿਣਤੀ ਕਰੀਏ ਨਾ, ਘੱਟੋ ਘੱਟ ਬਾਰਾਂ ਤੇਰਾਂ ਹੋਣਗੇ ਸਾਡੇ ਨੀਂਹ ਪੱਥਰ।
ਨੀਂਹ ਪੱਥਰ।
ਹਾਂ,
ਅੱਛਾ, ਇੱਕ ਨੀਂਹ ਪੱਥਰ ਦੇ ਜਦੋਂ ਤੁਸੀਂ ਇੱਕ ਨੀਂਹ ਪੱਥਰ ਰੱਖਿਆ, ਉਹਦੇ ਤੇ ਆਖਰ ਮੀਡੀਆ ਆਇਆ, ਟੈਂਟ ਲੱਗਿਆ, ਖਰਚੇ, ਲੋਕ ਆਏ, ਚਾਹ ਪਾਣੀ, ਲੰਗਰ, ਕਿੰਨਾ ਖਰਚਾ ਹੋਇਆ ਇੱਕ ਨੀਂਹ ਪੱਥਰ ਤੇ?
ਇੱਕ ਕਰੋੜ ਰੁਪਇਆ, ਕਰੋੜ ਕਰੋੜ ਰੁਪਇਆ ਇੱਕ ਨੀਂਹ ਪੱਥਰ ਤੇ ਆਉਂਦਾ ਖਰਚਾ, ਇੱਕ ਇੱਕ ਨੀਂਹ ਪੱਥਰ ਤੇ।
ਕਰੋੜ ਰੁਪਏ ਇੱਕ ਨੀਂਹ ਪੱਥਰ ਤੇ ਆ ਗਿਆ। ਦੇਖੋ ਜੀ, ਇੱਕ ਕਰੋੜ ਰੁਪਈਆ ਖਰਚਾ ਆਇਆ ਇੱਕ ਨੀਂਹ ਪੱਥਰ ਤੇ, ਕਿੰਨਾ ਇਕੱਠ ਕੀਤਾ ਗਿਆ ਹੋਊ, ਕੀ ਜਿਹੜਾ ਉਹ ਅਖਬਾਰਾਂ 'ਚ ਖਬਰਾਂ ਛਪੀਆਂ, ਵਿਰੋਧੀ ਧਿਰਾਂ ਨੂੰ ਵੀ ਕਹਿੰਦੇ ਟੈਨਸ਼ਨ ਦੇ ਵਿੱਚ ਪਾਇਆ ਹੋਊਗਾ। ਤੇ ਬਾਰਾਂ ਨੀਂਹ ਪੱਥਰ ਰੱਖਿਆ, ਬਾਰਾਂ ਕਰੋੜ ਰੁਪਈਆ ਇਹ ਜਿਹੜਾ ਹੈਗਾ ਇਹ ਸਿੱਧਾ ਸਿੱਧਾ ਸਾਡੀਆਂ ਜੇਬਾਂ ਦੇ ਵਿੱਚੋਂ ਗਿਆ, ਸਾਡੀਆਂ ਜੇਬਾਂ 'ਚੋਂ ਰੁਪਈਆ ਰੁਪਈਆ ਗਿਆ। ਜਿਹੜਾ ਅਸੀਂ ਮਿਹਨਤ ਕਰਦੇ ਹਾਂ, ਦਿਹਾੜੀ ਕਰਦੇ ਹਾਂ, ਚਾਹੇ ਅਸੀਂ ਕੋਈ ਕੰਮਕਾਰ ਦੁਕਾਨ ਕਰਦੇ ਹਾਂ, ਉਹ ਟੈਕਸ ਦਾ ਬਾਰਾਂ ਕਰੋੜ ਰੁਪਈਆ ਅੱਜ ਐਸ ਕਹੀ ਦੇ ਨਾਲ ਮਿੱਟੀ ਕਰ ਦਿੱਤਾ ਗਿਆ। ਐਮਐਲਏ ਦੇ ਵੱਲੋਂ ਨੀਂਹ ਪੱਥਰ ਢਾਹ ਕੇ, ਐਲਐਮਏ ਦੇ ਵੱਲੋਂ ਨੀਂਹ ਪੱਥਰ ਢਾਹ ਦਿੱਤਾ ਗਿਆ ਐਸ ਕਹੀ ਦੇ ਨਾਲ। ਕਹਿੰਦੇ ਦਸ ਤੋਂ ਬਾਰਾਂ ਨੀਂਹ ਪੱਥਰ ਇਸ ਐਲਐਮਏ ਨੇ ਰੱਖੇ ਸੀਗੇ ਤੇ ਬਾਰਾਂ ਕਰੋੜ ਰੁਪਈਆ ਕਿਤੇ ਖਰਚਾ ਆਇਆ ਹੋਊਗਾ, ਤੇ ਉਹ ਬਾਰਾਂ ਕਰੋੜ ਰੁਪਈਆ ਅੱਜ ਲੋਕਾਂ ਦਾ ਮਿੱਟੀ ਹੋ ਗਿਆ। ਨਾ ਤੇ ਉਹ ਬੁੱਢਾ ਨਾਲਾ ਸਾਫ਼ ਹੋਇਆ, ਨਾ ਇਹਨਾਂ ਲੀਡਰਾਂ ਦੀ ਨੀਤ ਸਾਫ਼ ਹੋਈ, ਚਾਹੇ ਉਹ ਪੁਰਾਣੇ ਸੀ ਚਾਹੇ ਉਹ ਨਵੇਂ ਸੀ। ਪਤਾ ਨਹੀਂ ਕੀ ਇਹੋ ਜਿਹੀ ਰਾਜਨੀਤੀ ਅੱਜ ਹੁਣ ਸਿਸਟਮ ਇਦਾਂ ਦਾ ਬਣ ਗਿਆ ਵੀ ਦਿਨੋਂ ਦਿਨ ਗੰਧਲੀ ਹੁੰਦੀ ਜਾ ਰਹੀ ਹੈ। ਸਿਆਉਣੇ ਦੀ ਚਿੜੀ ਸੋਹਣਾ ਪੰਜਾਬ ਪਤਾ ਨਹੀਂ ਕਦੋਂ ਬਣੂਗਾ। ਜਾਂ ਤਾਂ ਅਸੀਂ ਸਿਆਣੇ ਹੋ ਜਾਈਏ ਜਾਂ ਫਿਰ ਇੱਕ ਆਸ ਦੇ ਤਰੀਕੇ ਆਏ ਵਾਰੀ ਨਵੇਂ ਚੁਣ ਲਿਆ ਕਰੋ। ਤੁਹਾਨੂੰ ਨਹੀਂ ਲੱਗਦਾ ਵੀ ਇਹ ਬਹੁਤ ਵੱਡਾ ਜਿਹੜਾ ਇੱਕ ਨੁਕਸਾਨ ਕਰ ਦਿੱਤਾ ਗਿਆ ਪੰਜਾਬ ਦੇ ਲੋਕਾਂ ਦੇ? ਇੱਕ ਇੱਕ ਪੈਸੇ ਦਾ ਹਿਸਾਬ ਦੇਣਾ ਸੀ, ਪਰ ਜਿੱਥੇ ਕਰਜ਼ਾ ਚੜ ਗਿਆ ਉੱਥੇ ਹੀ ਆਹ ਬਾਰਾਂ ਕਰੋੜ ਵੀਹ ਤੁਸੀਂ ਮਿੱਟੀ ਕਰਤਾ।
ਇਹ ਪਾਣੀ ਨਾਲੋਂ ਬਾਈ ਬਾਰਾਂ ਕਰੋੜ ਚੰਗਾ।
ਨਹੀਂ, ਬਾਰਾਂ ਕਰੋੜ ਮੈਂ ਕਹਿੰਦਾ ਪਾਣੀ ਦੀ ਤਾਂ ਫਿਰ ਸਫਾਈ ਨਹੀਂ ਹੋਈ, ਫਿਰ ਬਾਰਾਂ ਕਰੋੜ ਤਾਂ ਤਾਂ ਹੀ ਤਾਂ ਪਿੱਟਦੇ ਆ ਵੀ ਬਾਰਾਂ ਕਰੋੜ ਵੀ ਗਿਆ ਤੇ ਪਾਣੀ ਦੀ ਸਫਾਈ ਵੀ ਨਹੀਂ ਹੋਈ।
ਫਿਰ ਨੀਂਹ ਪੱਥਰ ਤੇ ਉਹੀ ਗੱਲ ਆ, ਨੀਂਹ ਪੱਥਰ ਲਾਉਣ ਦੀ ਕੀ ਲੋੜ ਆ ਫਿਰ?
ਫਿਰ ਤੁਸੀਂ ਇਹ ਉਦੋਂ ਵੇਖਣਾ ਸੀ ਵੀ ਨੀਂਹ ਪੱਥਰ ਕਿਉਂ ਲਾਏ, ਜਦੋਂ ਤੁਹਾਨੂੰ ਪਤਾ ਸੀ ਵੀ ਸਾਤੋਂ ਸਫਾਈ ਹੋਣੀ ਨਹੀਂ।
ਤੇ ਕਿਉਂ ਲਾਏ? ਸਫਾਈ ਬਈ ਮੇਰੇ ਸਾਡੇ ਤੋਂ ਹੁੰਦੀ ਆ, ਸਾਡੀ ਜਦੋਂ ਸਰਕਾਰ ਨਹੀਂ ਸੁਣਦੀ ਪਈ,
ਹਾਂ, ਤੇ ਫਿਰ ਸੁਣਦੇ ਨਹੀਂ ਤੁਸੀਂ। ਇਹ ਦੱਸੋ ਤੁਸੀਂ ਫਿਰ ਵੇਖੋ, ਇਹ ਗੱਲ ਕਿਤੇ ਨਾ ਕਿਤੇ ਠੀਕ ਆ, ਕਿਉਂ ਨਹੀਂ ਸੁਣਦੀ? ਕੀ ਤੁਹਾਡੇ ਕੋਲੇ ਜਿਹੜਾ ਇਹ ਨਾਲੇ ਸਾਫ਼ ਜਾਂ ਇਹ ਨਹਿਰੀ ਮੰਤਰੀ ਆ, ਸਿੰਚਾਈ ਮੰਤਰੀ ਆ, ਇਹ ਕਦੇ ਆਉਂਦੇ ਨਹੀਂ ਤੁਹਾਡੇ ਕੋਲੇ?
ਸਾਡੇ ਕੋਲ ਕੋਈ ਨਹੀਂ ਆਉਂਦਾ।
ਹੂੰ
ਆ ਸ਼ੀਸ਼ਿਆਂ 'ਚ ਬਹਿ ਕੇ ਬਸ ਉਹ ਮਾਰ ਦਿੰਦੇ ਆ ਵੀ ਕਰੋ ਕੰਮ।
ਹੂੰ ਕਾਗਜ਼ਾਂ 'ਚ ਹੀ ਕੰਮ ਹੋਈ ਜਾਂਦਾ ਕੱਲਾ,
ਅਸੀਂ ਕਾਗਜ਼ਾਂ 'ਚ ਕੰਮ ਹੋਈ ਜਾਂਦੇ, ਅਰਜ਼ੀਨਾਮਾ ਹੋਈ ਜਾਂਦਾ, ਸਿਸਟਮ ਹੋਈ ਜਾਂਦਾ, ਬਸ ਸਾਡੇ ਤੋਂ ਕੰਮ ਫੇਰ ਹੀ ਹੋਊਗਾ ਜੇ ਸਾਡੇ ਕੋਲ ਕੁਛ ਆਊਗਾ।
ਗਰਾਊਂਡ ਲੈਵਲ ਤੇ ਕੁਝ ਨਹੀਂ ਹੁੰਦਾ।
ਕਰੋ ਕਰੋੜ ਰੁਪਇਆ ਇੱਕ ਤੇ ਲਾਇਆ, ਠੀਕ ਹੈ, ਬਾਰਾਂ ਲਾਏ ਆ, ਬਾਰਾਂ ਦੇ ਬਾਰਾਂ ਕਰੋੜ ਹੋ ਗਿਆ।
ਹੂੰ ਹੂੰ ਹੂੰ
ਤੇ ਬਾਰਾਂ ਕਰੋੜ ਜੇ ਇੱਕ ਇੱਕ ਉਹਦੇ ਤੇ ਪਾਣੀ ਤੇ ਲਾਇਆ ਹੁੰਦਾ
ਹੂੰ ਬਿਲਕੁਲ ਬਾਰਾਂ ਕਰੋੜ ਇੱਕ ਨੀਂਹ ਪੱਥਰ ਤੇ ਲਾਤਾ, ਸੀਮੈਂਟ ਇੱਟਾਂ ਤੇ ਸਾਰੇ ਲੱਲੇ ਭੱਬੇ ਜੋ ਉਦੋਂ ਤੱਕ ਉਹਦਾ ਉਦਘਾਟਨ ਹੋਇਆ, ਖਰਚੇ ਹੋ ਗਏ, ਠੀਕ ਆ। ਆਪਾਂ ਨਾਰਮਲ ਜੀ ਇੱਕ ਗੱਲ ਤੁਹਾਡੇ ਨਾਲ ਕਰ ਰਹੇ ਆ, ਠੀਕ ਆ, ਹੋ ਸਕਦਾ ਵੱਧ ਵੀ ਖਰਚਾ ਹੋਇਆ ਹੋਵੇ। ਅੱਜ ਉਹ ਬਾਰਾਂ ਕਰੋੜ ਵੀ ਮਿੱਟੀ ਹੋ ਗਿਆ ਤੇ ਉਹ ਗੰਦਾ ਨਾਲਾ ਵੀ ਉੱਥੇ ਦਾ ਉੱਥੇ ਹੀ, ਉਹ ਗੰਦਾ ਪਾਣੀ ਵੀ ਉੱਥੋਂ ਦੀ ਉੱਥੋਂ ਦੀ ਵਗਦਾ। ਉਹੀ ਸਾਡਾ ਕੈਂਸਰ, ਉਹੀ ਸਾਡੀ ਟੀਵੀ, ਉਹੀ ਸਾਡੇ ਗੰਦੀਆਂ ਬਿਮਾਰੀਆਂ, ਉਹੀ ਘਰਾਂ 'ਚ ਜਿੰਦਾਬਾਦ ਬਣ ਕੇ ਰਹਿ ਗਈਆਂ।
ਚਮੜੀ ਦੇ ਰੋਗ ਹਰੇਕ ਨੂੰ ਆ ਬਈ, ਚਮੜੀ ਦੇ ਹਰੇਕ ਰੋਗ।
ਹਾਂ, ਚਮੜੀ ਦੇ ਰੋਗ ਹਰੇਕ ਨੂੰ ਆ। ਤੁਸੀਂ ਦੇਖ ਲਓ, ਜਿੱਥੇ ਮਰਜ਼ੀ ਤੁਸੀਂ ਕਿਸੇ ਦੁਕਾਨ ਤੇ ਜਾ ਵੜੋ, ਬੱਸ ਅੱਡੇ ਜਾ ਵੜੋ, ਮੁਹੱਲੇ 'ਚ ਜਾ ਵੜੋ, ਪਿੰਡ 'ਚ ਜਾ ਵੜੋ, ਸ਼ਹਿਰ 'ਚ ਜਾ ਵੜੋ, ਖੁਰਕ ਖੁਰਕ ਮਤਲਬ ਖੁਰਕ ਹੋ ਰਹੀ ਆ, ਹਰ ਪਾਸੇ ਖੁਰਕ ਹੋ ਰਹੀ ਆ।
ਹੁਣ ਮੈਨੂੰ ਇਹ ਦੱਸ ਵੀ ਨੀਂਹ ਪੱਥਰ ਭੰਨ ਕੇ ਅਸੀਂ ਕੀ ਗਲਤੀ ਕੀਤੀ ਹੈ ਫਿਰ? ਮੇਰੇ ਪਾਪੇ ਨੇ ਗਲਤੀ ਕੀ ਕੀਤੀ ਹੈ ਨੀਂਹ ਪੱਥਰ ਭੰਨ ਕੇ?
ਤੇ ਫਿਰ ਭਾਪੇ ਨੇ ਗਲਤੀ ਨਹੀਂ ਕੀਤੀ, ਅਸੀਂ ਇਹ ਗੱਲ ਨਾਲ ਐਗਰੀ ਆ। ਜੇ ਭੰਨਣ ਦੀ ਬਜਾਏ ਇਹੀ ਲੋਕਾਂ ਨੂੰ ਕਹਿ ਦਿੱਤਾ ਗਿਆ ਹੁੰਦਾ ਵੀ ਭਾਈ ਅਸੀਂ ਆ ਭੰਨਾਂਗੇ, ਤੁਸੀਂ ਇਕੱਠੇ ਹੋਇਓ, ਅਸੀਂ ਮਾਫੀ, ਤੁਸੀਂ ਮਾਫੀ ਮੰਗਦੇ ਹੋ ਫਿਰ ਲੋਕਾਂ ਤੋਂ?
ਬਾਈ ਲੋਕ ਕੋਈ ਨਹੀਂ ਇਕੱਠਾ ਇਕੱਠ ਹੁੰਦਾ।
ਹੂੰ
ਕੌਣ ਇਕੱਠੇ ਹੁੰਦੇ ਆ ਇੱਥੇ? ਇਕੱਠੇ ਕਰਕੇ ਵਿਖਾਓ।
ਇਕੱਠ ਤਾਂ ਬਾਈ ਜੀ ਹੋ ਜਾਂਦਾ।
ਦੋ ਆ ਦੋ ਖੜੇ ਆ ਮੇਰੇ ਨਾਲ ਬਸ,
ਹੂੰ ਨਹੀਂ, ਇਹ ਤਾਂ ਤੁਹਾਡਾ ਇੱਕ ਨਿੱਜੀ ਫੈਸਲਾ ਹੋ ਗਿਆ ਨਾ।
ਨਿੱਜੀ ਫੈਨ
ਬੁੱਢੇ ਨਾਲੇ ਤੇ ਇਕੱਠ ਹੋਇਆ, ਬਿਲਕੁਲ ਗੰਦੇ ਪਾਣੀ ਨੂੰ ਇਕੱਠ ਹੋਇਆ ਹੋਇਆ ਕੱਲ ਇਕੱਠ ਬਹੁਤ ਇਕੱਠ ਹੋਇਆ, ਉੱਥੇ ਗਏ ਨੇ ਲੋਕ ਬਿਲਕੁਲ, ਪਰ ਕਿਤੇ ਨਾ ਕਿਤੇ ਅਫਸੋਸ।
ਤੇ ਸਾਰਿਆਂ ਦਾ ਹੱਕ ਆ ਬਾਈ ਇੱਥੇ। ਬਾਅਦ ਚ ਹੋਇਆ, ਪਹਿਲਾਂ ਤਾਂ ਨਹੀਂ ਹੋਇਆ।
ਚਲੋ ਤੁਸੀਂ ਆਵਾਜ਼ ਉਠਾਈ, ਤੁਹਾਡੀ ਚੰਗੀ ਗੱਲ ਆ, ਇਹਦੇ 'ਚ ਕੋਈ ਦੋ ਰਾਏ ਨਹੀਂ।
ਅਸੀਂ ਰੋਏ ਆ ਬਾਈ, ਘਰੇ ਬਹਿ ਕੇ ਰੋਏ ਆ ਵੀ।
ਹੂੰ ਕਿਤੇ ਕਿਤੇ ਇਹ ਤਾਂ ਨਹੀਂ, ਇਹ ਕੋਈ ਸਟੰਟ ਤਾਂ ਨਹੀਂ ਤੁਹਾਡਾ ਵੀ ਅਗਲੀ ਵਾਰ ਫੇਰ ਤੁਸੀਂ ਉਹੀ ਕੁਰਸੀ ਹੰਮਣੀ?
ਕੋਈ ਸਾਡਾ ਕੋਈ ਸਟੰਟ ਨਹੀਂ ਹੈਗਾ। ਜੇ ਕੰਮ ਹੁੰਦਾ ਬਈ ਇੱਥੇ ਸਾਨੂੰ ਕੀ ਲੋੜ ਹੈ ਆਹ ਕੰਮ ਕਰਨ ਦੀ ਫਿਰ?
ਹੂੰ ਕੀ ਕੀ ਦੋ ਸਾਲ ਜਾਂ ਢਾਈ ਸਾਲ ਜਾਂ
ਜੇ ਲੋਕਾਂ ਨੂੰ ਵੀ ਦਿਸਦਾ ਹੀ ਹੈ, ਲੋਕਾਂ ਨੂੰ ਪਤਾ ਨਹੀਂ ਲੱਗਦਾ ਇਹ ਸਟੰਟ ਹੈ ਕੀ ਹੈ ਇਹ।
ਨਹੀਂ, ਦੋ ਢਾਈ ਸਾਲ ਰਹਿੰਦੇ ਨੇ, ਠੀਕ ਆ, ਉਹ ਕਿਤੇ ਨਾ ਕਿਤੇ ਲੱਗਦਾ ਵੀ ਹੋ ਜੂ ਦੁਬਾਰਾ ਕੰਮ, ਲਾਉਂਗੇ ਜ਼ੋਰ ਹਜੇ?
ਲਾਵਾਂਗੇ ਅਸੀਂ ਆਪਦੇ ਦਮ ਤੇ ਲਾਵਾਂਗੇ ਹੁਣ।
ਹੂੰ
ਇਹਦੇ ਨਾਲ ਤਾਂ ਅਸੀਂ ਉਹ ਬਣਦੇ ਹੀ ਨਾ, ਮੇਰਾ ਪਾਪਾ ਬਣਦਾ ਹੀ ਨਾ।
ਹੂੰ ਹੂੰ
ਅਸੀਂ ਤਾਂ ਗਰਾਊਂਡ ਲੈਵਲ ਤੇ ਵੀ ਰਹਿ ਕੇ ਅਸੀਂ ਕੰਮ ਕਰ ਦਾਂਗੇ। ਆ ਤਾਂ ਸਾਡੇ ਕੋਲ ਕੰਮ ਹੈਗਾ।
ਹੂੰ ਕੀ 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 ਕਹਿੰਦੇ ਦੁਬਾਰਾ ਮਾੜਾ ਜਿਹਾ ਆਪਾਂ ਲੋਕਾਂ ਨੂੰ ਦੱਸ ਦਈਏ, ਜਦੋਂ ਤੁਸੀਂ ਬਾਹਰ ਨਿਕਲਦੇ ਹੋ, ਤੁਸੀਂ ਗੱਡੀ 'ਚ ਬਹਿ ਕੇ ਬਾਹਰ ਨਿਕਲਦੇ ਹੋ, ਲੋਕ ਕੀ ਕਹਿੰਦੇ ਆ? ਇਹ
ਆ ਆ ਆ ਗਿਆ ਬਦਲਾ, ਆ ਗਿਆ ਬਦਲਾ, ਐਂ ਬੋਲਦੇ ਆ।
ਇਹ ਗੱਲਾਂ ਕਹਿੰਦੇ ਆ।
ਹਾਂ,
ਲਓ ਦੇਖੋ, ਇਹ ਗੱਲਾਂ ਇੱਕ ਝੇੜ ਕੀਤੀ ਜਾਂਦੀ ਆ, ਪਰ ਕਿਤੇ ਨਾ ਕਿਤੇ ਕੰਮ ਕਰਨਾ ਚਾਹੀਦਾ ਸੀ। ਹੁਣ ਇਹ ਤੁਸੀਂ ਦੋ ਨੀਂਹ ਪੱਥਰ ਢਾਹ ਦਿੱਤੇ ਆ, ਦਸ ਬਾਕੀ ਰਹਿੰਦੇ ਨੇ, ਕੀ ਉਹ ਵੀ ਢਾਉਣੇ ਨੇ?
ਚੱਕ ਕਰ। ਹਾਂ, ਢਾਉਣੇ ਆ, ਸਾਰੇ ਢਾਉਣੇ ਆ।
ਹੁਣ ਤੁਸੀਂ ਜਾ ਰਹੇ ਹੋ?
ਅਸੀਂ ਜਾ ਰਹੇ ਆ, ਸਾਨੂੰ ਹੁਣ ਤੁਸੀਂ ਰੋਕੋ ਨਾ, ਸਾਡਾ ਟਾਈਮ ਥੋੜਾ ਹੀ ਆ।
ਹੂੰ ਜੀ। ਕਿਤੇ ਨਾ ਕਿਤੇ ਇਹ ਆ ਵੀ ਸਰਕਾਰੀ ਕੰਮ ਆ, ਹੋ ਸਕਦਾ ਕੋਈ
ਆ ਲੈ ਪਾਪੇ ਦਾ ਫੋਨ ਆ ਗਿਆ, ਲੈ ਚੱਲ ਵੀ ਚੱਲ ਵੀ, ਆ ਗਿਆ ਪਾਪੇ ਦਾ ਫੋਨ, ਚਲੋ ਆ ਜਾਓ ਆ ਜਾਓ।
ਜੀ। ਲਓ ਜੀ, ਚਲੇ ਗਏ ਨੇ, ਫੋਨ ਆ ਗਿਆ ਗਾ ਜਿਹੜਾ, ਪਰ ਤੁਸੀਂ ਇਹ ਦੇਖੋ ਉਹ ਪਈਆਂ ਹੋਈਆਂ ਇੱਟਾਂ ਜਿਹੜਾ ਢਾਹ ਦਿੱਤਾ ਗਿਆ। ਇੱਕ ਆਪਾਂ ਮਾਮੂਲੀ ਜੀ ਗੱਲ ਕਰ ਲਈਏ, ਕਿਉਂਕਿ ਤੁਸੀਂ ਸੋਚੋ malukatv team ਦੇ ਵੱਲੋਂ ਇੱਕ ਮੈਸੇਜ ਦਿੱਤਾ ਗਿਆ ਜੋ ਪਿਛਲੇ ਦਿਨੀ ਹੋਇਆਗਾ, ਠੀਕ ਆ, ਨੀਂਹ ਪੱਥਰਾ ਜਿਹੜਾ ਸੈੱਟ ਦਿੱਤਾ ਗਿਆ, ਪਰ ਤੁਸੀਂ ਸੋਚੋ ਇੱਕ ਉਦਾਹਰਨ ਦੇ ਤੌਰ ਤੇ ਵੀ ਕਿੰਨਾ ਖਰਚ ਹੋਇਆ ਉਹ, ਠੀਕ ਆ, ਲੱਖਾਂ ਕਰੋੜਾਂ ਰੁਪਈਆ ਖਰਚ ਹੋਇਆ ਉਹ ਇੱਕ ਆਸ ਤੇ ਵੀ ਉਹ ਗੰਦਾ ਪਾਣੀ ਆ ਜਿਹੜਾ ਪੈ ਰਿਹਾ ਉਹਨੂੰ ਖਤਮ ਕਰ ਦਿਆਂਗੇ ਵਧੀਆ ਤਰੀਕੇ ਦੇ ਨਾਲ, ਐਡੇ ਵੱਡੇ ਸ਼ਹਿਰ ਦੇ ਵਿੱਚੋਂ ਨਾਲਾ ਜਿਹੜਾ ਸੋਹਣੇ ਤਰੀਕੇ ਨਾਲ ਵਗੂਗਾ, ਪਰ ਨਹੀਂ ਹੋ ਸਕਿਆ। ਪਰ ਕਹਿੰਦੇ ਜਿਸ ਤਨ ਲੱਗੀ ਸੋਈ ਜਾਣੇ, ਕੌਣ ਜਾਣੇ ਪੀਰ ਪਰਾਈ, ਉਹ ਗੱਲ ਹੋਈ ਪਈ ਆ। ਅਸਲ ਦੇ ਵਿੱਚ ਤੁਸੀਂ ਸਮਝੋ ਵੀ ਜਿਹੜੀਆਂ ਬਿਮਾਰੀਆਂ ਸਾਡੇ ਘਰਾਂ 'ਚ, ਇੱਧਰ ਕਦੇ ਆ ਕੇ ਵੇਖੋ ਬਠਿੰਡੇ ਦਾ ਹਾਲ, ਮਾਨਸੇ ਦਾ ਹਾਲ, ਫਰੀਦਕੋਟ ਦਾ ਹਾਲ, ਠੀਕ ਆ, ਸ਼੍ਰੀ ਮੁਕਤਸਰ ਸਾਹਿਬ ਦਾ ਹਾਲ। ਤੁਸੀਂ ਕਦੇ ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ, ਮਲੋਟ ਇੱਧਰ ਕਿਤੇ ਆ ਕੇ ਦੇਖੋ ਕਿ ਕੈਂਸਰ, ਟੀਵੀ ਆ, ਚਮੜੀ ਦੇ ਰੋਗ ਕਿਹੜੇ ਤਰੀਕੇ ਦੇ ਨਾਲ ਹੋਏ ਪਏ ਆ, ਠੀਕ ਆ। ਕੀ ਸਾਡੇ ਇੱਧਰਲੇ ਲੀਡਰਾਂ ਨੂੰ ਨਹੀਂ ਚਾਹੀਦਾ? ਬਿਲਕੁਲ ਜੋ ਹੋਇਆ ਉਹ ਸਹੀ ਹੋਇਆ। ਇਹ ਗੰਦਾ ਨਾਲਾ ਸਾਫ਼ ਹੋਣਾ ਚਾਹੀਦਾ ਸੀਗਾ ਤਾਂ ਕਿ ਜਿਹੜੀਆਂ ਆਉਣ ਵਾਲੀਆਂ ਜਨਰੇਸ਼ਨਾਂ ਨੇ ਉਹ ਕਹਿਣ ਵੀ ਆਹ ਵਧੀਆ ਜਿਹੜਾ ਤੁਸੀਂ ਲੋਕ ਚੁਣੇ ਸੀ, ਇਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ। ਪਰ ਮੈਨੂੰ ਲੱਗਦਾ ਪਰਨਾਲਾ ਉੱਥੇ ਦਾ ਉੱਥੇ ਹੀ ਰਹੂਗਾ, ਨਵੇਂ ਆਉਣ ਪੁਰਾਣੇ ਆਉਣ, ਇਹ ਨਹੀਂ ਬਦਲ ਸਕਦਾ। ਕਿਸੇ ਮੈਨੂੰ ਲੱਗਦਾ ਕਿਸੇ ਲੇਖਕ ਨੇ ਵੀ ਨਹੀਂ ਇਹ ਗੱਲ ਕਹੀ ਸੀ, ਕਹਿੰਦੇ ਜੇ ਵੋਟਾਂ ਦੇ ਨਾਲ ਬਦਲਾਅ ਆਉਂਦਾ ਹੁੰਦਾ ਤਾਂ ਸ਼ਾਇਦ ਜਿਹੜੇ ਕਾਰਪੋਰੇਟ ਘਰਾਣੇ ਇਹਨਾਂ ਨੇ ਕਦੇ ਵੋਟਾਂ ਪੈਣ ਨਹੀਂ ਦੇਣੀਆਂ ਸੀ। ਅਸੀਂ ਛੋਟੀਆਂ-ਛੋਟੀਆਂ ਗੱਲਾਂ ਤੇ ਲਾਲਚ ਦੇ ਵਿੱਚ ਆ ਜਾਂਦੇ ਆ। ਇਹੀ ਇੱਕ ਤਸਵੀਰ ਵਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕੀਤੀ ਹੈ ਇੱਕ ਡੰਮੀ ਰੂਪ ਦੇ ਵਿੱਚ, ਠੀਕ ਆ, ਤੇ ਸਮਝਣ ਦੀ ਕੋਸ਼ਿਸ਼ ਕਰਿਓ, ਵੀਡੀਓ ਨੂੰ ਜਰੂਰ ਸ਼ੇਅਰ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਉਸ ਬੁੱਢੇ ਨਾਲੇ ਦੀ ਸਫਾਈ ਹੋਣੀ ਚਾਹੀਦੀ ਆ, ਸਾਨੂੰ ਨਾਲ ਖੜਨਾ ਚਾਹੀਦਾ, ਸਾਨੂੰ ਉੱਥੇ ਸੱਚ ਹੱਕ ਦੇ ਲਈ ਹੋਕਾ ਜਿਹੜਾ ਦੇਣਾ ਚਾਹੀਦਾਗਾ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਜੁੜੇ ਰਹੋ ਮੇਰੇ ਨਾਲ, ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।